ਇੱਟ ਕੁੱਤੇ ਦਾ ਵੈਰ ਨਹੀਂ ਹੈਗਾ। ਕੀ ਹੋ ਗਿਆ ਨਾ ਕਿ ਹੁਣ ਸਿਸਟਰ ਨਹੀਂ ਹੈਗੀ, ਸਿਸ ਰਹਿ ਗਈ, ਬ੍ਰਦਰ ਨਹੀਂ ਰਹਿ ਗਿਆ, ਬ్రో ਰਹਿ ਗਿਆ, ਹਨਾ।
ਜੀ, ਸਿਸ ਰਹਿ ਗਿਆ, ਬਰੋ ਰਹਿ ਗਿਆ
ਸ੍ਰੀ ਅਕਾਲ ਨਹੀਂ ਬੋਲਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਬੋਲਦੇ।
ਜੀ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਨੂੰ ਇਹ ਤਾਂ ਪਤਾ ਅਮਰੀਕਾ ਵਿੱਚ ਕੀ ਹੋ ਰਿਹਾ, ਇਹ ਨਹੀਂ ਪਤਾ ਘਰੇ ਕੀ ਹੋ ਰਿਹਾ।
ਹਾਂ, ਘਰੇ ਕੀ ਹੋ ਰਿਹਾ? ਬਿਲਕੁਲ। ਕਹਿੰਦਾ ਨਾ ਸਾਡੀ ਹੋਲੀ ਰਹੀ, ਨਾ ਸਾਡੀ ਲੋਹੜੀ ਰਹੀ, ਨਾ ਸਾਡੀ ਵਿਸਾਖੀ ਰਹੀ। ਠੀਕ ਹੈ ਜੀ। ਗੁਰਬਾਣੀ ਵੀ ਇਹ ਕਹਿੰਦੀ ਤੁਸੀਂ ਸਾਰੇ ਧਰਮਾਂ ਦਾ ਸਤਿਕਾਰ ਕਰੋ
ਇੰਟਰਨੈਟ ਦੇ ਉੱਤੇ ਰੌਲਾ ਪਾਉਂਦੇ ਆ, ਉਹ ਰੌਲਾ ਪਾਉਣ ਜੋਗੇ ਹੀ ਆ।
ਜੀ।
ਧਰਮ ਦਾ ਕੋਈ ਬਹੁ ਵਚਨ ਨਹੀਂ ਹੁੰਦਾ। ਜਦੋਂ ਦੇਖ ਕੇ ਰਾਜੀ ਨਹੀਂ, ਫਿਰ ਆਪਣੇ ਆਪ ਨੂੰ ਕਿੱਦਾਂ ਰਾਜੀ ਰੱਖਾਂਗੇ?
ਹਾਂ, ਆਪ
ਪਾਠੀ ਬਣਨ ਵਾਸਤੇ ਕੱਲਾ ਮਿਹਨਤਾਂ ਨਾਲ ਨਹੀਂ ਜਿਹੜਾ ਯੋਗਤਾ ਹੁੰਦਾ।
ਜੀ, ਬਿਲਕੁਲ ਜੀ
ਰੋਜ਼ ਪਾਠ ਕਰਦਾ ਹੋਵੇ ਤੇ ਉਹਨੂੰ ਜ਼ੁਬਾਨੀ ਯਾਦ ਹੋ ਜਾਵੇ, ਕਿੰਨੇ ਕਾ ਕੁਰਾਨ ਯਾਦ ਕਰ ਲੈਂਦਾ ਜ਼ੁਬਾਨੀ, ਉਹਨੂੰ ਹਾਫਿਜ਼ ਕਹਿੰਦੇ ਆ।
ਜੀ, ਬਿਲਕੁਲ ਜੀ
ਉਹ ਅੱਜ ਕੱਲ੍ਹ ਨਾ ਬੱਚੇ ਜਿਹੜੇ ਆ ਉਹ ਸੈਂਸਿਟਿਵ ਬਹੁਤ ਹੋ ਗਏ।
ਜੀ
ਸਕੂਲਾਂ ਵਿੱਚ ਬੱਚੇ ਨੂੰ ਕੁੱਟਣ ਤੋਂ ਰੋਕਿਆ ਕਾਹਤੋਂ ਜਾਂਦਾ?
ਜੀ, ਬਿਲਕੁਲ, ਹਾਂ, ਬਿਲਕੁਲ ਬਿਲਕੁਲ।
ਉਹੀ ਗਲਤ ਰਾਹ ਆ।
ਉਹ ਪੱਗ ਤੇ ਦਸਤਾਰ ਬਾਰੇ ਪੁੱਛਿਆ ਸੀ
ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਗੁਰੂ ਘਰ ਦੇ ਜਿਹੜੀ ਲਾਇਬ੍ਰੇਰੀ ਆ, ਉੱਥੇ ਕੋਈ ਨੌਜਵਾਨ ਨਹੀਂ ਜਾਂਦਾ।
ਮੈਂ
ਜੈਸੇ ਕਿ ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਈਦੇ।
Kichh Sunyae kichh kahyae channel ਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਮੈਂ ਅਮਨਦੀਪ ਸਿੰਘ, ਮੇਰੇ ਨਾਲ ਜਸਵੀਰ ਸ਼ਾਇਰ ਜੀ। ਸਾਡੀ ਪਿਛਲੀ ਵੀਡੀਓ ਦੇ ਵਿੱਚ ਅਸੀਂ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਗੱਲਾਂ ਕੀਤੀਆਂ। ਕਈ ਮੁੱਦੇ ਹੁੰਦੇ ਜਿਹੜੇ ਇਦਾਂ ਦੇ ਜਿਹੜੇ ਸੁਲਝ ਜਾਂਦੇ ਆ, ਕਈ ਹੁੰਦੇ ਜਿਹੜੇ ਉਹਨਾਂ ਦਾ ਗਾਂਹ ਦੀ ਗਾਂਹ ਵਿਰੋਧ ਤੇ ਵਿਰੋਧ ਹੁੰਦਾ ਰਹਿੰਦਾ ਆ। ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਸੀਗੇ ਤੀਆਂ ਦੇ ਪ੍ਰੋਗਰਾਮ ਬਾਰੇ, ਤੇ ਅਸੀਂ ਬਹੁਤ ਸਾਰੇ ਉਹਦੇ ਉੱਤੇ ਸਾਨੂੰ ਕਮੈਂਟ ਵੀ ਮਿਲੇ। ਅਸੀਂ ਉਹਨਾਂ ਕਮੈਂਟਾਂ ਬਾਰੇ ਵੀ ਅੱਜ ਗੱਲਬਾਤ ਕਰਾਂਗੇ। ਮੇਰਾ ਪਹਿਲਾ ਸਵਾਲ ਮੇਰੇ ਭਰਾ ਨੂੰ, ਜਿਹੜਾ ਕਿ ਉਹਦੇ ਵਿੱਚ ਅਸੀਂ ਕਮੈਂਟ ਕੀਤਾ ਸੀ ਇੱਕ ਗੱਲਾਂ ਬਾਤਾਂ ਕਰਦਿਆਂ ਨੇ ਕਿ ਇੱਟ ਕੁੱਤੇ ਦਾ ਵੈਰ ਹੁੰਦਾ, ਤੇ ਇਹ ਭਰਾ ਨੇ ਕਿਹਾ ਸੀਗਾ ਕਿ ਉਹਦਾ ਕੋਈ ਵੈਰ ਨਹੀਂ ਹੁੰਦਾ। ਤੇ ਅੱਜ ਅਸੀਂ ਪਹਿਲਾਂ ਵੀਡੀਓ ਤੋਂ ਪਹਿਲਾਂ ਅਸੀਂ ਗੱਲਬਾਤ ਕਰਦੇ ਸੀ ਤੇ ਭਾਜੀ ਕਹਿੰਦੇ ਸੀ ਉਹਦਾ ਵੀ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ, ਕਿਉਂਕਿ ਜਿਹੜੀਆਂ ਕੋਈ ਚੀਜ਼ਾਂ ਸਿਆਣਿਆਂ ਨੇ ਬਣਾਈਆਂ ਹੋਈਆਂ ਉਹਨਾਂ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ। ਸੋ ਅੱਜ ਅਸੀਂ ਪਹਿਲਾਂ ਭਾਈ ਤੋਂ ਇਹੀ ਪੁੱਛਾਂਗੇ ਵੀ ਭਾਜੀ ਉਹਦਾ ਕੀ ਮਤਲਬ ਆ?
Kichh Sunyae kichh kahyae ਤੇ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅ ਅਮਨ, ਇਦਾਂ ਆ ਵੀ ਜਿਹੜੀਆਂ ਅਖੌਤਾਂ ਸਮਾਂ ਪੈ ਕੇ ਸਾਡੇ ਤੱਕ ਪਹੁੰਚਦੀਆਂ ਆ, ਉਹ ਕੁਝ ਅਸੀਂ ਉਚਾਰਨ ਗਲਤ ਕਰ ਲੈਂਦੇ ਆ, ਕੁਝ ਸਮੇਂ ਦੇ ਵਹਾਅ ਦੇ ਵਿੱਚ ਉਹਦੇ ਵਿੱਚ ਬਦਲਾਅ ਆ ਜਾਂਦਾ ਆ।
ਜੀ, ਜੀ, ਜੀ,
ਜਿਹੜਾ ਇੱਟ ਤੇ ਕੁੱਤੇ ਦਾ ਵੈਰ ਵਾ, ਇਹ ਅਖਾਣ ਅਸਲ ਵਿੱਚ ਸਾਡੇ ਗਲਤ ਉਚਾਰਨ ਦਾ ਹੀ ਸਿੱਟਾ ਜਿਹੜਾ ਬਣ ਗਈ ਆ।
ਜੀ, ਜੀ,
ਕਿਉਂਕਿ ਲਾਸਟ ਟਾਈਮ ਮੈਂ ਇਹ ਕਿਹਾ ਸੀ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਮੇਂ-ਸਮੇਂ ਦੇ ਨਾਲ ਬਦਲਦੀਆਂ ਰਹਿੰਦੀਆਂ ਨੇ, ਪਰ ਇੱਥੇ ਬਦਲਾਅ ਨਹੀਂ ਆਇਆ।
ਜੀ, ਜੀ,
ਇੱਕ ਗਲਤੀ, ਇੱਕ ਉਚਾਰਨ ਦਾ ਲਹਿਜ਼ਾ ਜਿਹੜਾ ਆ ਉਹ ਗਲਤ ਹੋ ਗਿਆ।
ਜੀ ਜੀ।
ਜਿਵੇਂ ਉਹ ਕਹਿੰਦੇ ਕਿ ਇੱਟ ਕੁੱਤੇ ਦਾ ਵੈਰ ਆ, ਆਪਾਂ ਕਿਹਾ ਸੀ ਵੀ ਇੱਟ ਤਾਂ ਕੁੱਤੇ ਨੂੰ ਕੁਛ ਨਹੀਂ ਕਹਿੰਦੀ ਤੇ ਕੁੱਤਾ ਵੀ ਇੱਟ ਨੂੰ ਕੁਛ ਨਹੀਂ ਕਹਿੰਦਾ।
ਜੀ। ਕੁਛ ਨਹੀਂ ਕਹਿੰਦੀ, ਬਿਲਕੁਲ। ਕੁਛ ਨਹੀਂ ਕਹਿੰਦਾ।
ਅਸਲ ਵਿੱਚ ਇਹਦੀ ਥਾਂ ਤੇ ਜੋ ਆਉਣਾ ਚਾਹੀਦਾ ਸੀ ਉਹ ਸੀ ਐਲ ਕੁੱਤੇ ਦਾ ਵੈਰ।
ਜੀ। ਠੀਕ ਹੈ ਜੀ। ਇਹ ਯਾਨੀ ਕਿ ਐਲ ਤੋਂ ਹੌਲੀ ਹੌਲੀ ਵਿਗੜਦਾ ਵਿਗੜਦਾ ਲੋਕਾਂ ਨੇ ਐਟ ਬਣਾ ਲਿਆ।
ਹਾਂਜੀ, ਕਿਉਂਕਿ ਉਦਾਹਰਣ ਕੀ ਹੈ ਇਹਦੀ, ਜਾਂ ਕਹਿ ਲਓ ਕਿ ਰਿਐਲਿਟੀ ਕੀ ਆ, ਜਿਹੜੀ ਐਲ ਵਾ ਤੇ ਕੁੱਤਾ ਆ, ਇਹ ਮਾਸ ਖਾਂਦੇ ਆ, ਮਰੇ ਹੋਏ ਪਸ਼ੂਆਂ ਦਾ ਖਾਂਦੇ ਆ, ਹਨਾ।
ਠੀਕ ਹੈ ਜੀ। ਜੀ। ਜੀ ਜੀ। ਜੀ। ਬਿਲਕੁਲ।
ਹੱਡਾ ਰੋੜੀ ਤੁਸੀਂ ਦੇਖੀ ਹੋਣੀ ਆ, ਸਾਰਿਆਂ ਨੇ ਵੇਖੀ ਵੀ ਹੋਊ, ਸੁਣੀ ਵੀ ਹੋਊ, ਜਿੱਥੇ ਮਰੇ ਹੋਏ ਪਸ਼ੂਆਂ ਨੂੰ ਸੁੱਟ ਜਾਂਦੇ ਸੀਗੇ।
ਬਿਲਕੁਲ। ਬਿਲਕੁਲ।
ਇੱਲਾਂ ਦਾ ਝੁੰਡ ਇਕੱਠਾ ਹੋ ਕੇ ਮਾਸ ਖਾਣ ਲਈ ਉਸ ਮਰੇ ਹੋਏ ਜਾਨਵਰ ਤੇ ਅਟੈਕ ਕਰਦਾ ਸੀ ਤੇ ਕੁੱਤਿਆਂ ਨੂੰ ਭਜਾਉਂਦਾ ਸੀ।
ਭਜਾਉਂਦਾ ਸੀ।
ਕੁੱਤਿਆਂ ਦਾ ਜਿਹੜਾ ਅਹ, ਕਤੀੜ ਇਕੱਠੀ ਹੋ ਕੇ ਇੱਲਾਂ ਵੱਲ ਨੂੰ ਭੱਜਦੀ ਸੀ, ਉਹਨਾਂ ਨੂੰ ਉਡਾ ਦਿੰਦੀ ਸੀ ਤੇ ਮਾਸ ਆਪ ਖਾਂਦੀ ਸੀ।
ਜੀ। ਜੀ। ਥੋੜਾ ਹੱਕਾਂ ਦੀ।
ਇਹ ਅਖਾਣ ਉੱਥੋਂ ਬਣੀ ਆ ਕਿ ਵੀ ਇਹ ਐਲ ਕੁੱਤੇ ਦਾ ਵੈਰ ਆ, ਐਟ ਕੁੱਤੇ ਦਾ ਵੈਰ ਨਹੀਂ ਹੈਗਾ।
ਜੀ। ਇਹ ਕੁੱਤੇ ਦਾ ਵੈਰ। ਠੀਕ ਹੈ ਜੀ। ਇਸੇ ਤਰ੍ਹਾਂ ਜਿੱਦਾਂ ਹੋਰ ਕਾਫੀ ਕਹਾਵਤਾਂ, ਜਿੱਦਾਂ ਕਿ ਤੁਸੀਂ ਹੁਣ ਦੱਸਿਆ ਅਖੌਤਾਂ ਬਣੀਆਂ ਹੁੰਦੀਆਂ ਨੇ, ਜਿੱਦਾਂ ਕਿ ਇੱਕ ਉਹ ਸੀਗੀ ਬਈ ਕਿਸਮਤ ਦੇ ਉੱਤੇ ਬਣਾਈ ਹੋਈ ਸੀਗੀ ਨਾ।
ਹਾਂ, ਦੇਖੋ ਇਹਦੇ ਵਿੱਚ ਨਾ ਜਿਵੇਂ ਆਪਾਂ ਕਹਿੰਦੇ ਆ ਕਿ ਇਹ ਇੱਟ ਕੁੱਤੇ ਦਾ ਵੈਰ ਆ, ਇੱਕ ਹੈਗਾ ਕਿ ਮੁੜਕੜ ਖੋਤੀ ਬੋਹੜ ਥੱਲੇ, ਕੋਈ ਕਹਿੰਦਾ ਬੋਹੜ ਦੇ ਹੇਠਾਂ, ਹਨਾ।
ਜੀ। ਜੀ। ਬੋਹੜ ਥੱਲੇ। ਜੀ ਜੀ ਜੀ। ਹੇਠਾਂ, ਬਿਲਕੁਲ ਜੀ।
ਅ ਇਹ ਇਸ ਤਰ੍ਹਾਂ ਆ ਕਿ ਵੀ ਬੋਹੜ ਦੇ ਹੇਠਾਂ ਖੋਤੀ ਕਰਨ ਕੀ ਜਾਂਦੀ ਆ, ਹਨਾ, ਕੋਈ ਕੋਈ ਲੌਜਿਕ ਜਾਂ ਸਿੱਧਾ ਸਿੱਧਾ ਜੁੜਦਾ ਨਹੀਂ ਹੈਗਾ।
ਜੀ ਬਿਲਕੁਲ, ਕਰਨ ਕੀ ਜਾਂਦੀ ਆ। ਸਹੀ। ਲਓ। ਬਿਲਕੁਲ।
ਜੇ ਹੁਣ ਮੈਂ ਕਹਾਂ ਤੁਹਾਨੂੰ ਕਿ ਭਾਈ ਮੁੜਕੜ ਖੋਤੀ ਬੋਝ ਹੇਠਾਂ,
ਜੀ, ਅੱਛਾ, ਬੋਹੜ ਤੇ ਬੋਝ।
ਬੋਝ, ਬੋਹੜ ਤੋਂ ਅਸਲ ਬੋਝ ਵਾ, ਆਪਾਂ ਸਮੇਂ ਦੇ ਵਹਾਅ ਦੇ ਵਿੱਚ ਆਣ ਕੇ ਉਹਨੂੰ ਬੋਹੜ ਬਣਾ ਦਿੱਤਾ, ਕਿਉਂਕਿ ਖੋਤੀ ਉੱਪਰ ਭਾਰ ਲੱਦਦੇ ਆ।
ਬੋਝ। ਜੀ। ਬੋਹੜ ਬਣਾ ਦਿੱਤਾ। ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਇਹ ਕਹਾਂਗੇ ਕਿ ਭਾਰ ਲੱਦਦੇ ਇਸ ਕਰਕੇ ਬੋਝ ਦੇ ਥੱਲੇ ਆ ਜਾਂਦੀ ਆ, ਭਾਈ ਬੋਹੜ ਥੱਲੇ ਨਹੀਂ ਜਾਂਦੀ।
ਜੀ। ਬੋਝ ਥੱਲੇ ਜੀ। ਬੋਹੜ ਥੱਲੇ ਨਹੀਂ ਜਾਂਦੀ।
ਹਵਾ ਛਾਂ ਲੈਣੀ ਹੋਵੇ ਤਾਂ ਕਿਸੇ ਹੋਰ ਰੁੱਖ ਥੱਲੇ ਵੀ ਜਾ ਸਕਦੀ ਆ, ਉਹ ਪਿੱਪਲ ਵੀ ਹੋ ਸਕਦਾ, ਉਹਨੂੰ ਕੀ ਪਤਾ ਕਿ ਇਹ ਬੋਹੜ ਕੇ ਕੀ ਹੈ ਨਾ।
ਜੀ। ਬਿਲਕੁਲ ਬਿਲਕੁਲ। ਪਿੱਪਲ ਵੀ ਹੋ ਸਕਦਾ। ਬਿਲਕੁਲ।
ਇਸ ਤਰ੍ਹਾਂ ਜਿਹੜੀ ਕੁਝ ਅਸਲੀਅਤਾਂ, ਕੁਝ ਸਚਾਈਆਂ, ਕੁਝ ਪੂਰਨਤਾਈਆਂ ਸਮੇਂ ਦੇ ਨਾਲ ਆਈਆਂ ਨੇ, ਉਹਨਾਂ ਨੂੰ ਸੁਧਾਰਨ ਦੇ ਲਈ ਆਪਾਂ ਨੂੰ ਇਹ ਘੋਖ ਕਰਨੀ ਬੜੀ ਜ਼ਰੂਰੀ ਆ।
ਜੀ।
ਬਹੁਤ ਸਾਰੀਆਂ ਹੋਰ ਵੀ ਨੇ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਸ਼ਬਦ।
ਜੀ ਜੀ।
ਜਿਵੇਂ ਇੱਕ ਸ਼ਬਦ ਆ ਆਪਣੇ ਕੋਲ, ਅਹ ਆਪਾਂ ਕਹਿੰਦੇ ਕਿ ਕੋਹਰਾਮ ਮਚ ਗਿਆ।
ਜੀ, ਕੋਹਰਾਮ।
ਕੋਹਰਾਮ, ਆਪਾਂ ਕਹਿੰਦੇ ਰੌਲਾ ਰੱਪਾ ਪੈ ਗਿਆ, ਹਨਾ।
ਜੀ। ਬਿਲਕੁਲ। ਜੀ।
ਇਹ ਅਸਲ ਵਿੱਚ ਜਦੋਂ ਰਾਜਿਆਂ ਮਹਾਰਾਜਿਆਂ ਦਾ ਸਮਾਂ ਹੁੰਦਾ ਸੀਗਾ, ਉਦੋਂ ਜਿਹੜੇ ਰਾਜੇ ਆਮ ਲੋਕਾਂ ਦੇ ਉੱਤੇ ਅਤਿਆਚਾਰ ਕਰਦੇ ਹੁੰਦੇ ਸੀ, ਅਤਿਆਚਾਰ, ਜ਼ੁਲਮ, ਤੇ ਉਸ ਵੇਲੇ ਕਹਿੰਦੇ ਹੁੰਦੇ ਸੀ ਕਿ ਰਾਜੇ ਨੇ ਲੋਕਾਂ ਤੇ ਕਹਿਰ ਏ ਆਮ ਕੀਤਾ।
ਜੀ। ਜੀ। ਅਤਿਆਚਾਰ, ਜ਼ੁਲਮ। ਜੀ ਠੀਕ।
ਕਹਿਰ ਏ ਆਮ, ਕਹਿਰ ਏ ਆਮ, ਕਿਉਂਕਿ ਪੰਜਾਬੀ ਸਾਈਕਲ ਨੂੰ ਵੀ ਸਾਈਕਲ ਕਹਿੰਦੇ ਆ, ਹਨਾ।
ਕਹਿਰ ਏ ਆਮ। ਜੀ। ਬਿਲਕੁਲ।
ਉਸੇ ਤਰ੍ਹਾਂ ਹੀ ਉਹ ਕਹਿਰ ਏ ਆਮ ਨੂੰ ਕੋਹਰਾਮ ਕਹਿਣ ਲੱਗ ਪਏ।
ਕੋਹਰਾਮ ਕਹਿਣ ਲੱਗ ਪਏ।
ਇਹ ਉੱਥੋਂ ਆਇਆ ਇਹ ਸ਼ਬਦ ਹੌਲੀ ਹੌਲੀ।
ਠੀਕ ਹੈ ਜੀ। ਜੀ।
ਇਸ ਤਰ੍ਹਾਂ ਦਾ ਬਹੁਤ ਸਾਰੇ ਲਹਿਜ਼ੇ ਜਿਹੜੇ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕੀਤੀਆਂ ਜਾ ਸਕਦੀਆਂ ਨੇ।
ਜੀ। ਜਿੱਦਾਂ ਕਿ ਤੁਸੀਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬੀ ਦੇ ਬਹੁਤ ਸਾਰੇ ਜਿਹੜੇ ਸ਼ਬਦ ਆ ਉਹ ਅਲੋਪ ਚੁੱਕੇ ਆ, ਹਨਾ।
ਹੂੰ।
ਜਿੱਦਾਂ ਮਦਰਸਾ, ਰਕਾਬੀ, ਹਨਾ, ਇੱਦਾਂ ਦੇ ਕਾਫੀ ਹੋਰ ਸ਼ਬਦ ਹੋਣੇ ਆ ਜਿਹੜਾ ਬਾਰੇ ਤੁਸੀਂ ਹੋਰ ਥੋੜਾ ਚਾਨਣਾ ਪਾਓ।
ਹੂੰ। ਗੱਲ ਇਦਾਂ ਕਿ ਜਿਹੜਾ ਦੇਖੋ ਮਦਰਸਾ ਜਿਹੜਾ ਆ ਉਹ ਅਰਬੀ ਫਾਰਸੀ ਦਾ ਸਕੂਲ ਨੂੰ ਕਹਿ ਦਿੰਦੇ ਆਪਾਂ।
ਜੀ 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 ਜੀ।
ਪੰਜਾਬੀ ਦਾ ਘੇਰਾ ਬੜਾ ਖੁੱਲਾ ਮੋਕਲਾ ਜਾਂ ਅੰਗਰੇਜ਼ੀ ਵਿੱਚ ਕਹੀਏ ਬਰੋਡ ਆ।
ਜੀ। ਬਰੋੜਾ।
ਪੰਜਾਬੀ ਦੇ ਵਿੱਚ ਅਰਬੀ ਫਾਰਸੀ ਦੇ ਸ਼ਬਦ ਸੱਤਰ ਪਰਸੈਂਟ ਨੇ, ਸੰਸਕ੍ਰਿਤ ਦੇ ਸ਼ਬਦ ਵੀ ਇੱਧਰ ਆਉਂਦੇ ਨੇ, ਹਨਾ, ਤੇ ਹੋਰ ਜਿਹੜੀਆਂ ਵੱਖ-ਵੱਖ ਭਾਸ਼ਾਵਾਂ ਨੇ ਉਹਨਾਂ ਦੇ ਸ਼ਬਦ ਵੀ ਸਾਨੂੰ ਬੜੀ ਨਿਡਰਤਾ ਨਾਲ ਕਹਿ ਲਓ ਕਿ ਪੰਜਾਬੀ ਵਿੱਚ ਆ ਚੁੱਕੇ।
ਜੀ। ਜੀ ਜੀ ਜੀ। ਜੀ। ਜੀ।
ਪੰਜਾਬੀ ਦੇ ਵਿੱਚ ਆਪਾਂ ਗਲਤ ਲਹਿਜ਼ਾ ਕਿੱਥੇ ਉਚਾਰਨ ਕਰਦੇ ਹਾਂ? ਜੇ ਵੰਗ ਆਪਾਂ ਵਾਵੇ ਟਿੱਪੀ ਕੱਗੇ ਕੰਨਾ ਪਾਉਂਦੇ ਆ, ਉਹਦਾ ਵਾਵੇ ਟਿੱਪੀ ngੰਗੇ ਕੰਨਾ ਆ, ਵੰਗਾ ਹੁੰਦਾ, ਹਾਂ ਵੰਗ ਹੁੰਦਾ ਆ।
ਜੀ। ਹਾਂ ਬਿਲਕੁਲ। ਠੀਕ, ਵੰਗਾ। ਜੀ।
ਆਪਾਂ ਆਪਾਂ ਉਹ ਉਚਾਰਨ ਗਲਤ ਕਰ ਗਏ, ਕਿਉਂਕਿ ngੰਗੇ ਦੀ ਕਹਿੰਦੇ ਵਰਤੋਂ ਨਹੀਂ ਹੁੰਦੀ, ਨਈਏ ਦੀ ਵਰਤੋਂ ਨਹੀਂ ਹੁੰਦੀ, ਜਿਹੜੀ ਜੰਜ ਆ ਉਹ ਨਈਏ ਨਾ ਪੈਂਦੀ, ਜੱਜੇ ਟਿੱਪੀ ਜੱਜਾ ਨਹੀਂ ਪੈਂਦੀ।
ਹਾਂ ਬਿਲਕੁਲ, ਅਣਈਆਂ ਦੀ ਵਰਤੋਂ ਨਹੀਂ ਆਉਂਦੀ। ਹਾਂ, ਅਣਈਆਂ ਨਾ ਪੈਂਦੀ ਹੈ, ਬਿਲਕੁਲ ਬਿਲਕੁਲ। ਉਹ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ, ਮੈਂ ਹੁਣ ਦੇਖਦਾ ਕਈ ਵਾਰ ਜਿੱਦਾਂ ਯਈਏ ਪੈਰ ਬਿੰਦੀ, ਉਹ ਜਾ ਹੀ ਕਹੀ ਜਾਂਦੇ ਸਾਰੇ, ਜਾ ਬੋਲੇ ਉਹ।
ਹੂੰ ਹੂੰ ਜੱਜੇ ਪੈਰ ਬਿੰਦੀ, ਹਾਂ ਉਹ ਜ਼ ਜ਼ੈਡ ਜ਼ੈਡ ਦੀ ਆਵਾਜ਼ ਦੇ ਰਿਹਾ ਹੈ
ਹਾਂ ਹਾਂ ਹਾਂ। ਜਦੋਂ ਪਹਿਲੀ ਗੱਲ ਪਤਾ ਕੀ ਗੱਲ ਹੈ ਜੀ, ਅੱਜ ਕੱਲ ਅਸੀਂ ਆਪਣੇ ਤੇ ਲੈ ਲਈਏ ਹਨਾ, ਜਾਂ ਬੱਚਿਆਂ ਤੇ ਲੈ ਲਈਏ, ਹੁਣ ਸਾਨੂੰ ਖੁਦ ਨੂੰ ਨਹੀਂ ਪਤਾ ਇਹ ਚੀਜ਼ ਕੀ।
ਜੀ। ਹੂੰ ਹੂੰ ਹੂੰ
ਜਿੱਦਾਂ ਜਿੱਦਾਂ ਕਿ ਨਾ ਪਹਿਲਾਂ ਪੁਰਾਣਿਆਂ ਟਾਈਮਾਂ ਦੇ ਵਿੱਚ ਬੱਚਿਆਂ ਨੂੰ ਮੁਹਾਰਨੀਆਂ ਪੜ੍ਹਾਈਆਂ ਜਾਂਦੀਆਂ ਸੀ, ਹੁਣ ਬਹੁਤ ਘੱਟ ਆ।
ਹੂੰ
ਹੁਣ ਜੇ ਮੁਹਾਰਨੀਆਂ ਪੜ੍ਹਾਉਂਦੇ ਵੀ ਆ ਤੇ ਉਹ ਉਹ ਟੀਚਰ ਪੜ੍ਹਾਉਂਦੇ ਆ ਜ਼ਿਆਦਾਤਰ ਜਿਨ੍ਹਾਂ ਨੂੰ ਖੁਦ ਨੂੰ ਨਹੀਂ ਬੋਲਣੀ ਆਉਂਦੀ।
ਹੂੰ
ਜਿੱਦਾਂ ਮੈਂ ਤੁਹਾਨੂੰ ਹੁਣ ਪਹਿਲਾਂ ਦੱਸ ਕੇ ਹਟਿਆ ਨਾ, ਕਿਉਂਕਿ ਮੈਂ ਕਿਸੇ ਸਕੂਲ 'ਚ ਗਿਆ ਸੀਗਾ, ਉੱਥੇ ਮੈਂ ਦੇਖਿਆ ਉਹ ਕਰੇ ਉਹ ਮੈਡਮ ਬੋਲਦੀ ਸੀ, ਮੈਡਮ ਕਰੇ ਚਿੱਚੇ ਪੈਰ ਬਿੰਦੀ ਜਾ ਬੋਲੇ।
ਜੀ। ਇਹ ਇਹ ਬਹੁਤ ਗਲਤ ਉਚਾਰਨ ਆ।
ਹਾਂ
ਉਹ ਉਹ ਹੈਗਾ ਸ ਖ ਗ, ਹਨਾ, ਗ ਬੋਲਣਾ, ਜ਼ ਫ ਲ, ਦਾਲ, ਜਿਹੜੀ ਦੱਦੇ ਕੰਨਾ ਲੱਲੇ ਪੈਰ ਬਿੰਦੀ ਦਾਲ, ਉਹ ਦਾਲ ਉਹਦਾ ਬਣਨਾ।
ਤਾਂ ਜੀ, ਗ ਜ਼ ਗ ਜੀ ਜੀ, ਬਿਲਕੁਲ ਬਿਲਕੁਲ ਜੀ। ਜਿੱਦਾਂ ਮੂਲੀ, ਮੂਲੀ, ਹਨਾ।
ਹਾਂਜੀ ਹਾਂਜੀ। ਇਹ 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 ਕੱਲੀ ਕੱਲੀ ਜਿਹੜੇ ਨਾ ਅਸਲ ਵਿੱਚ ਬਿੰਦੀ ਆ ਸਾਰੇ ਸ਼ਬਦ ਦਾ ਮੀਨਿੰਗ ਚੇਂਜ ਕਰ ਦਿੰਦੀ।
ਜੀ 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 ਬਿਲਕੁਲ, ਹਾਂ ਬਿਲਕੁਲ
ਇਹ ਕੱਲੀ ਮੱਥੇ ਦੇ ਸਜਾਵਟ ਵਾਸਤੇ ਨਹੀਂ ਹੈਗੀ, ਇਹ ਭਾਸ਼ਾ ਦੇ ਨਾਲ ਇੱਕ ਸ਼ਬਦ ਦਾ ਉਚਾਰਨ ਹੀ ਵੱਖਰਾ ਬਣ ਜਾਂਦਾ।
ਜੀ। ਜਿੱਦਾਂ ਹੁਣ ਇੱਕ ਨਾ ਬਹੁਤ ਚੱਲਦਾ ਪਿਆ ਆ ਜ਼ਿਆਦਾਤਰ ਕਿ ਤੁਸੀਂ ਅੱਜ ਕੱਲ੍ਹ ਨਿਆਣੇ ਸੁਣੇ ਹੋਣੇ ਆ, ਜਿੱਦਾਂ ਹੁਣ ਆਪਾਂ ਕਿਸੇ ਨੂੰ ਬੋਲਦੇ ਆਪਾਂ ਬੋਲਦੇ ਸਤਿ ਸ਼੍ਰੀ ਅਕਾਲ, ਉਹ ਤੁਸੀਂ ਦੇਖਣਾ ਅੱਜ ਕੱਲ੍ਹ ਜਾਂ ਤਾਂ ਟ੍ਰੈਂਡ ਕਹਿ ਲਓ ਹਨਾ, ਜਾਂ ਅੱਜ ਕੱਲ੍ਹ ਕੁੜੀਆਂ ਇਸ ਚੀਜ਼ ਨੂੰ ਸਮਝਦੀਆਂ ਵੀ ਸਹੀ, ਮਤਲਬ ਜੇ ਇੱਦਾਂ ਬੋਲਦੀਆਂ ਤਾਂ ਬਹੁਤ ਵਧੀਆ ਲੱਗਦਾ ਬੋਲਦੀਆਂ ਸਤਿ ਸ਼੍ਰੀ ਅਕਾਲ ਹਨਾ, ਇਹ ਬਹੁਤ ਜਿਹੜੀਆਂ ਚੀਜ਼ਾਂ ਗਲਤ ਆ ਨਾ।
ਹੂੰ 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 ਬਿਲਕੁਲ ਬਿਲਕੁਲ। ਇਹ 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 ਉਚਾਰਨ ਦਾ ਜਿਹੜਾ ਦੇਖੋ ਕੀ ਹੋ ਗਿਆ ਨਾ ਕਿ ਹੁਣ ਸਿਸਟਰ ਨਹੀਂ ਹੈਗੀ, ਸਿਸਟਰ ਹੈਗੀ, ਬ੍ਰਦਰ ਨਹੀਂ ਰਹਿ ਗਿਆ, ਬ్రో ਰਹਿ ਗਿਆ, ਹਨਾ।
ਜੀ ਜੀ, ਸਿਸ ਰਹਿ ਗਿਆ, ਬਰੋ ਰਹਿ ਗਿਆ,
ਉਹ ਉਹ ਸਮੇਂ ਦੇ ਨਾਲ ਨਾਲ, ਵਹਾਅ ਦੇ ਨਾਲ ਨਾਲ ਅਸੀਂ ਸ਼ਾਰਟ ਹੁੰਦੇ ਜਾ ਰਹੇ ਹਾਂ।
ਸ਼ਾਰਟ ਹੁੰਦੇ ਜਾ ਰਹੇ
ਪੂਰਾ ਸ਼ਬਦ ਬੋਲਣ ਤੋਂ ਸਤਿ ਸ੍ਰੀ ਅਕਾਲ ਨਹੀਂ ਬੋਲਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਬੋਲਦੇ।
ਜੀ। ਜੀ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੀ।
ਇਹਦੇ ਨਾਲ ਸਾਡੇ ਵਿੱਚ ਨਿਗਾਰ ਆਇਆ। ਅਸੀਂ ਅਸੀਂ ਸਮਝਦੇ ਹਾਂ ਕਿ ਅਸੀਂ ਬਹੁਤ ਫੈਲ ਚੁੱਕੇ ਹਾਂ।
ਜੀ ਜੀ ਬਿਲਕੁਲ, ਫੈਲ ਚੁੱਕੇ ਹਾਂ ਬਿਲਕੁਲ
ਇੱਕ ਜਿਹੜਾ ਗਲੋਬਲ ਵਿਲੇਜ ਦਾ ਕਨਸੈਪਟ ਆ, ਉਹ ਸੰਸਾਰ ਨਹੀਂ ਫੈਲਿਆ, ਸੰਸਾਰ ਸੁੰਗੜਿਆ ਆ, ਕਿਉਂਕਿ ਅਸੀਂ ਹੁਣ ਆਪਣੇ ਤੋਂ ਟੁੱਟ ਚੁੱਕੇ ਹਾਂ।
ਜੀ। ਜੀ। ਜੀ ਬਿਲਕੁਲ।
ਆਪਾਂ ਨੂੰ ਇਹ ਤਾਂ ਪਤਾ ਅਮਰੀਕਾ ਵਿੱਚ ਕੀ ਹੋ ਰਿਹਾ, ਇਹ ਨਹੀਂ ਪਤਾ ਘਰੇ ਕੀ ਹੋ ਰਿਹਾ।
ਹਾਂ, ਘਰੇ ਕੀ ਹੋ ਰਿਹਾ, ਬਿਲਕੁਲ
ਉਸ ਚੀਜ਼ ਤੋਂ ਅਸੀਂ ਬਹੁਤ ਵੱਡੀ ਮਾਰ ਖਾ ਰਹੇ ਹਾਂ।
ਜੀ।
ਬਹੁਤ ਸਾਰੇ ਲੋਕ ਸਾਹਿਤ ਤੋਂ ਟੁੱਟ ਚੁੱਕੇ ਆ, ਜਿਹੜੇ ਸਾਹਿਤ ਨਹੀਂ ਪੜ੍ਹਦੇ ਉਹਨਾਂ ਨੂੰ ਭਵਿੱਖ ਵਿੱਚ ਬਾਈ ਪਛਤਾਉਣਾ ਪਊ।
ਜੀ ਬਿਲਕੁਲ। ਬਿਲਕੁਲ।
ਫਿਰ ਜਿਹੜੇ ਵਿਗਿਆਨ ਦੇ ਨਾਂ ਤੇ ਸਿਰਫ ਕਾਢਾਂ ਦੀ ਗੱਲ ਕਰਦੇ ਆ, ਉਹ ਪਛਤਾਉਣਗੇ।
ਜੀ। ਉਹ ਪਛਤਾਉਣਗੇ।
ਮੋਬਾਈਲ ਕੋਈ ਆਖਰ ਨਹੀਂ ਹੈਗਾ, ਇਸ ਤੋਂ ਅੱਗੇ ਬਹੁਤ ਦੁਨੀਆ ਪਈ।
ਜੀ। ਹਾਂ, ਬਹੁਤ ਬਿਲਕੁਲ। ਹੁਣ ਆਪਾਂ ਨਾ ਗੱਲ ਕਰਦੇ ਹਾਂ ਪਿਛਲੀ ਵੀਡੀਓ ਦੀ, ਉਹਦੇ ਤੇ ਇੱਕ ਕਮੈਂਟ ਕੀਤਾ ਸੀ, ਬਹੁਤ ਸੋਹਣਾ ਮੈਨੂੰ ਲੱਗਿਆ।
ਹੂੰ ਹੂੰ
ਉਹਦੇ ਤੇ ਕਮੈਂਟ ਕੀਤਾ ਸੀ, ਕਹਿੰਦਾ ਜਿਸ ਤਰ੍ਹਾਂ ਜਿੱਦਾਂ ਜਿੱਦਾਂ ਇੰਟਰਨੈਟ ਆ ਗਿਆ, ਉਸ ਤਰ੍ਹਾਂ ਸਾਡੇ ਤਿਉਹਾਰ, ਸਾਡੀ ਬੋਲੀ, ਸਾਡਾ ਬਹੁਤ ਕੁਝ ਜਿਹੜਾ ਸੀ ਉਹ ਚੇਂਜ ਹੋ ਗਿਆ।
ਹੂੰ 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 ਜੀ ਜੀ
ਜਿੱਦਾਂ ਕਿ ਉਹ ਥੱਲੇ ਲਿਖਿਆ ਸੀ, ਕਹਿੰਦਾ ਨਾ ਸਾਡੀ ਹੋਲੀ ਰਹੀ, ਨਾ ਸਾਡੀ ਲੋਹੜੀ ਰਹੀ, ਨਾ ਸਾਡੀ ਵਿਸਾਖੀ ਰਹੀ, ਹਨਾ।
ਹੂੰ ਹੂੰ
ਬਹੁਤ ਸਾਰੇ ਜਿਹੜੇ ਤਿਉਹਾਰ ਸੀਗੇ, ਜਿੱਦਾਂ ਹੁਣ ਤੀਆਂ ਦੇ ਤਿਉਹਾਰ ਤੇ ਆਪਾਂ ਗੱਲ ਕਰਦੇ ਸੀਗੇ ਨਾ ਪਿਛਲੀ ਵਾਰੀ, ਤੇ ਉਹ ਪਿਛਲੀ ਵੀਡੀਓ 'ਚ ਜਾ ਕੇ ਤੁਸੀਂ ਦੇਖਿਓ ਵੀ, ਔਰ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ, ਕਹਿੰਦਾ ਕਿ ਹੁਣ ਹੌਲੀ ਹੌਲੀ ਲੋਕ ਇਹਦਾ ਵਿਰੋਧ ਕਰਕੇ ਹਨਾ ਇਹਨੂੰ ਵੀ ਖਤਮ ਕਰ ਰਹੇ ਨੇ।
ਹੂੰ ਹੂੰ ਜੀ ਬਿਲਕੁਲ।
ਇਦਾਂ ਹੀ ਸਾਨੂੰ ਇਹਦੇ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਆ?
ਅ ਮੈਂ ਤਾਂ ਵੀਰੇ ਇਹ ਕਹੂੰਗਾ ਕਿ ਵੀ ਲੋਕਾਂ ਨੂੰ ਆਪਣਾ ਆਪ ਪਹਿਚਾਣ ਲੈਣਾ ਚਾਹੀਦਾ।
ਜੀ।
ਜਦੋਂ ਇਹੋ ਜਿਹਾ ਇੰਟਰਨੈਟ ਦਾ ਜ਼ਮਾਨਾ ਨਹੀਂ ਸੀ ਤਾਂ ਸਾਰੇ ਭਾਈਚਾਰੇ ਰਲਦੇ ਮਿਲਦੇ ਸੀ, ਇੱਕ ਥਾਂ ਬਹਿੰਦੇ ਸੀ, ਦਿਨ ਤਿਉਹਾਰ ਨੂੰ ਰੌਣਕਾਂ ਵੱਧਦੀਆਂ ਸੀ, ਰੌਣਕਾਂ ਦੇ ਨਾਲ ਨਾਲ ਨਾਤੇ ਵੱਧਦੇ ਸੀ, ਸਾਂਝ ਵੱਧਦੀ ਸੀ।
ਜੀ। ਬਿਲਕੁਲ। ਜੀ। ਜੀ। ਨਾਤੇ ਵਾਦੇ, ਬਿਲਕੁਲ।
ਆਪਾਂ ਨੂੰ ਇਸ ਭਰਮ ਜਾਲ ਵਿੱਚ ਨਹੀਂ ਪੈਣਾ ਚਾਹੀਦਾ ਕਿ ਵੀ ਅਸੀਂ ਉੱਥੋਂ ਇੱਕ ਵੀਡੀਓ ਤੋਂ ਸੁਣ ਲਿਆ, ਦੂਜੀ ਵੀਡੀਓ ਤੋਂ ਕੁਛ ਕਹਿੰਦਾ ਸੁਣ ਲਿਆ, ਤੀਜੀ ਤੋਂ ਕੁਛ ਸੁਣ ਲਿਆ।
ਜੀ। ਜੀ।
ਇਹ ਜਿਹੜਾ ਸੁਣਨ ਸੁਣਾਉਣਾ ਨਾ, ਉਹ ਵਕਤ ਹੀ ਆ, ਹਮੇਸ਼ ਵਾਸਤੇ ਸਦੀਵੀਂ ਜਿਹੜੀਆਂ ਚੀਜ਼ਾਂ ਨੇ ਉਹ ਗ੍ਰਾਂ ਜਾਂ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਚੰਗੇ ਨਾਗਰਿਕ ਹੋਣ ਦੇ ਨਾਲ, ਤੇ ਚੰਗਾ ਬੰਦਾ ਉਹੀ ਹੋ ਸਕਦਾ ਜਿਹੜਾ ਹਰ ਧਰਮ ਦੀ ਰਿਸਪੈਕਟ ਕਰਦਾ, ਆਪਣੇ ਧਰਮ ਨੂੰ ਨੀਵਾਂ ਹੋ ਕੇ ਮੰਨਦਾ, ਇਸ ਚੀਜ਼ ਦਾ ਹੰਕਾਰ ਨਹੀਂ ਕਰਦਾ ਕਿ ਮੈਨੂੰ ਭਾਈ ਇੰਨੀਆਂ ਬਾਣੀਆਂ ਜ਼ੁਬਾਨੀ ਆਉਂਦੀਆਂ ਨੇ।
ਜੀ। ਵਕਤ ਹੀ ਹੈ, ਬਿਲਕੁਲ। ਜੀ। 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 ਬਿਲਕੁਲ। ਜੀ। ਜੀ ਬਿਲਕੁਲ। ਜੀ ਬਿਲਕੁਲ। ਹਾਂ ਹਾਂ, ਬਸ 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 ਬਸ, ਹੰਕਾਰ ਆ, ਬਿਲਕੁਲ।
ਉਹ ਹੰਕਾਰ ਆ। ਜਿਹਨੂੰ ਇਹ ਹੰਕਾਰ ਆ ਉਹ ਦੂਜੇ ਧਰਮਾਂ ਨੂੰ ਵੀ ਮਾੜਾ ਬੋਲਦਾ।
ਬਿਲਕੁਲ।
ਜੇ ਆਪਾਂ ਚੰਗੇ ਹੋਣਾ ਆ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਹਲੀਮੀ ਲੈ ਕੇ ਆਉਣੀ ਪੈਣੀ ਆ, ਨਿਮਰਤਾ ਲੈ ਕੇ ਆਉਣੀ ਪੈਣੀ ਆ।
ਜੀ। ਜੀ। ਬਿਲਕੁਲ, ਨਿਮਰਤਾ ਲੈ ਕੇ ਬਿਲਕੁਲ।
ਫਿਰ ਸਾਨੂੰ ਆਪਣੇ ਲਹਿਜ਼ੇ ਨੂੰ ਠੰਡਾ ਕਰਨਾ ਪੈਣਾ ਵੀ ਹਰ ਥਾਂ ਤੇ ਲਲਕਾਰੇ ਮਾਰਨ ਦੀ ਜ਼ਰੂਰਤ ਨਹੀਂ ਹੁੰਦੀ, ਹੈਨਾ, ਜਿੱਥੇ ਜ਼ਰੂਰਤ ਆ ਉੱਥੇ ਗੜਕੋ, ਇਹ ਚੀਜ਼ਾਂ।
ਜੀ ਬਿਲਕੁਲ। ਜੀ ਬਿਲਕੁਲ। ਬਿਲਕੁਲ। ਕਿਉਂਕਿ ਤੁਹਾਡੀ ਮੈਨੂੰ ਬਹੁਤ ਸੋਹਣੀ ਲੱਗੀ ਗੱਲ ਕਿ ਜਿੱਦਾਂ ਤੁਸੀਂ ਕਿਹਾ ਕਿ ਕਿਸੇ ਵੀ ਧਰਮ ਨੂੰ ਮਾੜਾ ਨਾ ਕਹੋ, ਗੁਰਬਾਣੀ ਵੀ ਨਹੀਂ ਕਹਿੰਦੀ।
ਬਿਲਕੁਲ।
ਠੀਕ ਹੈ ਜੀ, ਗੁਰਬਾਣੀ ਵੀ ਇਹ ਕਹਿੰਦੀ ਤੁਸੀਂ ਸਾਰੇ ਧਰਮਾਂ ਦਾ ਸਤਿਕਾਰ ਕਰੋ।
ਦੇਖੋ, ਗੁਰੂ ਸਾਹਿਬਾਨ ਨੇ ਤਾਂ ਇੱਥੋਂ ਤੱਕ ਵੱਡਾ ਫੈਸਲਾ ਲਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਧਰਮ ਨਾਲ ਸੰਬੰਧਿਤ, ਹਰ ਕਬੀਲੇ ਜਾਂ ਫਿਰ ਹਰ ਜ਼ਾਤ ਪਾਤ ਨਾਲ ਸੰਬੰਧਿਤ ਬੰਦੇ ਦੀ ਇੱਕ ਉਸ ਨੇਕ ਪੁਰਖ ਦੀ ਬਾਣੀ ਐਡ ਕੀਤੀ, ਸ਼ਾਮਲ ਕੀਤੀ ਆ, ਜਿਹੜਾ ਵੀ ਉਸ ਤੇ ਖਰਾ ਉਤਰਦਾ ਸੀ।
ਜੀ। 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 ਖਰਾ ਉਤਰਦਾ, ਬਿਲਕੁਲ।
ਹੁਣ ਉਸ ਵਿੱਚ ਭਗਤ ਸਾਹਿਬਾਨ ਵੀ ਨੇ, ਗੁਰੂ ਸਾਹਿਬਾਨ ਵੀ ਨੇ, ਹਨਾ, ਤੇ ਫਿਰ ਗੁਰਸਿੱਖ ਵੀ ਨੇ, ਹਨਾ ਜੀ।
ਜੀ। ਬਿਲਕੁਲ ਬਿਲਕੁਲ, ਭੱਟ ਸਾਹਿਬਾਨ। ਜੀ ਬਿਲਕੁਲ। ਗੁਰਸਿੱਖ ਵੀ ਨੇ।
ਜਿੱਥੇ ਜਿੱਥੇ ਭਾਈ ਮਰਦਾਨਾ ਜੀ ਦੀ ਗੱਲ ਆਉਂਦੀ ਆ ਜਾਂ ਜਿੱਥੇ ਆਪਣੇ ਹੋਰ ਗੁਰਸਿੱਖਾਂ ਦੀ ਗੱਲ ਆਉਂਦੀ ਆ, ਉਹ ਤਿੰਨ ਜਿਹੜੇ ਬਲਵੰਡ ਜੀ ਸੀਗੇ ਜਿਨ੍ਹਾਂ ਨੇ ਵਾਰਾਂ ਲਿਖੀਆਂ ਨੇ, ਉਹਨਾਂ ਦੀ ਗੱਲ ਆਉਂਦੀ ਆ।
ਜੀ। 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 ਵਾਰਾਂ ਬਿਲਕੁਲ।
ਸਮੇਂ-ਸਮੇਂ ਦੇ ਉੱਤੇ ਬਹੁਤ ਕੁਝ ਇਹੋ ਜਿਹਾ ਐਡ ਵੀ ਹੋਇਆ, ਗੁਰੂ ਸਾਹਿਬਾਨ ਨੇ ਐਡ ਕੀਤਾ।
ਜੀ ਬਿਲਕੁਲ।
ਦੇਖੋ, ਗੁਰੂ ਨਾਨਕ ਸਾਹਿਬ ਬਾਬਾ ਸ਼ੇਖ ਫਰੀਦ ਜੀ ਦੀ ਬਾਣੀ ਇਕੱਤਰ ਕਰਕੇ ਲੈ ਕੇ ਆਏ।
ਜੀ। ਬਿਲਕੁਲ।
ਕਿੱਡੀ ਵੱਡੀ ਗੱਲ ਆ, ਹਨਾ?
ਬਿਲਕੁਲ ਜੀ, ਬਿਲਕੁਲ।
ਇਹ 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 ਬਰਾਬਰ ਰੱਖਣ ਦੀ ਗੱਲ ਸੀ, ਨਹੀਂ ਤਾਂ ਕਹਿ ਦਿੰਦੇ ਕਿ ਭਾਈ ਇਹਨਾਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ, ਇਹ ਤਾਂ ਹਨਾ ਸੰਬੰਧ ਨਹੀਂ ਰੱਖਦੇ।
ਰੱਖਣ ਦੀ ਗੱਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜੀ।
ਪਰ ਉਹਨਾਂ ਨੇ ਉਸ ਇਨਸਾਨ ਨੂੰ ਜਿਹਨੇ ਬਹੁਤ ਬਰੀਕੀ ਦੇ ਨਾਲ ਆਪਣੇ ਸਮੇਂ ਦੇ ਵਿੱਚ ਸ਼ਲੋਕਾਂ ਦੇ ਨਾਲ ਸਿਰਫ ਦੋ ਤੁਕਾਂ ਦੇ ਵਿੱਚ ਦੋ ਜਹਾਨਾਂ ਦੀ ਗੱਲ ਕਰ ਦਿੱਤੀ ਹੋਵੇ, ਉਹ ਗੁਰੂ ਸਾਹਿਬਾਨ ਵਰਗੇ ਵਿਦਵਾਨ ਹੀ ਸਮਝਦੇ ਸੀਗੇ।
ਜੀ। ਜੀ। ਦੋ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਦੇ ਜਿਹੜੇ ਇੰਟਰਨੈਟ ਦੇ ਉੱਤੇ ਰੌਲਾ ਪਾਉਂਦੇ ਆ, ਉਹ ਰੌਲਾ ਪਾਉਣ ਜੋਗੇ ਹੀ ਆ।
ਜੀ। ਇਹ ਜ਼ਿਆਦਾਤਰ ਲੋਕ ਨਾ ਜੀ ਜਿਹੜੇ ਹੈਗੇ ਇੰਟਰਨੈਟ ਦੇ ਉੱਤੇ ਲੋਕ ਪਾਉਣ ਵਾਲੇ, ਇਹ ਕੋਈ ਧਰਮੀ ਬੰਦੇ ਨਹੀਂ ਹੈਗੇ, ਇਹ ਜਨੂਨੀ ਬੰਦੇ ਆ।
ਹੂੰ ਹੂੰ ਜਨੂਨੀ ਬੰਦੇ ਆ,
ਬਸ ਇਹਨਾਂ ਨੂੰ ਜੋ ਗੱਲ ਆ ਗਈ ਉਹ ਜਨੂਨ ਦੇ ਤੌਰ ਤੇ ਗੱਲ ਕਰਨੀ ਆ, ਧਰਮ ਦੇ ਵੱਲੋਂ ਗੱਲ ਨਹੀਂ ਕਰਦੇ।
ਬਿਲਕੁਲ।
ਔਰ ਜੇਕਰ ਮੈਂ ਕਹਿੰਦਾ ਵੀ ਧਰਮ ਦਾ ਸਭ ਦਾ ਸਤਿਕਾਰ ਕਰੋ, ਰਲ ਮਿਲ ਕੇ ਰਹੋ, ਉਹਦੇ ਨਾਲ ਦਾ ਵੱਡਾ ਕੋਈ ਮੈਂ ਕਹਿੰਦਾ ਕੋਈ ਸੱਭਿਆਚਾਰਕ ਜਾਂ ਆਪਣਾ।
ਵੈਸੇ ਜੇ ਆਪਾਂ ਨਾ ਜੇ ਭਾਸ਼ਾਈ ਤੌਰ ਤੇ ਦੇਖੀਏ, ਧਰਮ ਦਾ ਕੋਈ ਬਹੁਵਚਨ ਨਹੀਂ ਹੁੰਦਾ, ਧਰਮ ਇੱਕ ਵਚਨ ਹੈ।
ਜੀ। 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 ਹੂੰ।
ਬਾਕੀ ਮਤ ਨੇ ਸਾਰੇ।
ਬਾਕੀ ਮਤ ਨੇ, ਬਿਲਕੁਲ।
ਸਿੱਖ ਮਤ ਹੋ ਗਿਆ, ਹਿੰਦੂ ਮਤ ਹੋ ਗਿਆ, ਈਸਾਈ ਮਤ ਹੋ ਗਿਆ, ਹਨਾ, ਬੋਧੀ ਮਤ ਹੋ ਗਿਆ, ਜੈਨ ਮਤ ਹੋ ਗਿਆ, ਇਹ ਸਾਰੇ ਮਤ ਨੇ।
ਜੀ। ਜੀ ਬਿਲਕੁਲ। ਚੈਨ ਜੀ। ਮਤ ਨੇ।
ਮਤਲਬ ਆਪਣੇ ਆਪਣੇ ਉਹਨਾਂ ਦੇ ਰਹਿਬਰਾਂ ਨੇ, ਪੀਰਾਂ ਫਕੀਰਾਂ ਗੁਰੂਆਂ ਨੇ ਜੋ ਵਿਚਾਰ ਦਿੱਤੇ, ਜੋ ਬਚਨ ਕੀਤੇ, ਉਹ ਮਤ ਉਹਨਾਂ ਦੇ ਵਿੱਚ, ਉਹਨਾਂ ਦੇ ਅਨੁਯਾਈਆਂ ਦੇ ਵਿੱਚ ਚੱਲ ਪਿਆ।
ਜੀ। ਬਿਲਕੁਲ। ਜੋ ਵਜਨ। ਜੀ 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 ਜੀ।
ਧਰਮ ਇੱਕੋ ਹੀ ਆ।
ਠੀਕ ਹੈ।
ਜੇ ਬੰਦਾ ਆਪਣਾ ਧਰਮ ਨਿਭਾ ਲਵੇ, ਧਰਮ ਮਤਲਬ ਫਰਜ਼, ਤਾਂ ਫਿਰ ਸਾਰੇ ਲੋਕ ਸੁਖੀ ਨੇ, ਫਿਰ ਕੋਈ ਦੁਖੀ ਨਹੀਂ
ਜੀ। ਫਰਜ਼ ਮੰਨ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਸਹੀ ਗੱਲ
ਹੋਊ। ਇਹ ਚੀਜ਼ਾਂ ਜਿਹੜੀਆਂ ਨੇ ਬੰਦੇ ਨੂੰ ਕਿਤੇ ਨਾ ਕਿਤੇ ਲੈ ਕੇ ਜਾਂਦੀਆਂ ਨੇ।
ਜੀ।
ਇੱਕ ਚੀਜ਼ ਹੋਰ ਕਹੂੰਗਾ ਕਿ ਵੀ ਅਸੀਂ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਜੇ ਜਿਸ ਵੀ ਤੌਰ ਤਰੀਕੇ ਨੂੰ ਮੰਨਦੇ ਆ, ਉਹਦੇ ਵਿੱਚ ਇੰਨਾ ਕੁ ਆਪਾਂ ਸ਼ਾਮਲ ਕਰ ਲਈਏ ਕਿ ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ।
ਜੀ। ਜੀ ਬਿਲਕੁਲ। ਜੀ ਬਿਲਕੁਲ।
ਨੰਬਰ ਦੋ, ਅਸੀਂ ਕਦੇ ਵੀ ਵਿਹਲੇ ਨਹੀਂ ਬਹਿਣਾ।
ਜੀ।
ਜਦੋਂ ਵਿਹਲੇ ਬੈਠਾਂਗੇ, ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਨਾ, ਉਹ ਕੋਈ ਨਾ ਕੋਈ ਸ਼ੈਤਾਨੀ ਕਰੂਗਾ ਹੀ ਕਰੂਗਾ।
ਹਾਂ, ਮੈਂ ਸ਼ੈਤਾਨ ਦਾ ਘਰ, ਬਿਲਕੁਲ ਬਿਲਕੁਲ। ਹਾਂ, ਕਰੂਗੇ ਕਰੂ।
ਤੀਸਰੀ ਗੱਲ, ਵੰਡ ਕੇ ਛਕਣ ਦੀ ਗੱਲ ਬੜੀ ਵੱਡੀ ਆ।
ਜੀ। ਬੜੀ ਵੱਡੀ, ਬਿਲਕੁਲ।
ਜੇ ਤੁਸੀਂ ਵੰਡ ਕੇ ਛਕਣਾ ਸ਼ੁਰੂ ਕਰੋਗੇ, ਉਹਦੇ ਨਾਲ ਕੀ ਹੋਊਗਾ ਕਿ ਬੰਦਿਆਂ ਦੇ ਵਿੱਚ ਇਹ ਹੋ ਜਾਂਦਾ ਕਿ ਮੇਰਾ ਭਰਾ ਆ, ਉਹ ਮੇਰਾ ਵੀਰ ਆ, ਉਹ ਮੇਰਾ ਆਪਣਾ ਭੈਣ ਭਰਾ, ਕੁਛ ਵੀ ਹੋ ਸਕਦਾ ਨਾ।
ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ।
ਤੀਸਰੀ ਗੱਲ ਕਿ ਜਿਹੜੇ ਗੁਰੂ ਸਾਹਿਬਾਨ ਨੇ ਵੀ ਕਿਹਾ ਆ ਕਿ ਅਸੀਂ ਕਿਸੇ ਨੂੰ ਪਰਾਈ ਨਜ਼ਰ ਨਾਲ ਨਹੀਂ ਦੇਖਣਾ, ਉਹ ਕੁੜੀ ਹੋਵੇ, ਮੁੰਡਾ ਹੋਵੇ, ਉਹਨੂੰ ਆਪਣੀ ਨਜ਼ਰ ਨਾਲ ਦੇਖਣਾ।
ਜੀ। ਜੀ। ਜੀ ਬਿਲਕੁਲ। ਆਪਣੀ ਨਜ਼ਰ ਨਾਲ ਵੇਖਣਾ, ਬਿਲਕੁਲ।
ਕਿਸੇ ਦਾ ਜੇ ਭਲਾ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਆਪਣਾ ਭਲਾ ਹੋਊ।
ਜੀ। ਸਭ ਤੋਂ ਵੱਧ ਮੈਂ ਕਹਿੰਦਾ ਜਿਹੜੇ ਅੱਜ ਕੱਲ੍ਹ ਲੋਕ ਬਿਮਾਰ ਹੁੰਦੇ ਆ ਨਾ, ਉਹਨਾਂ ਦਾ ਮੇਨ ਕਾਰਨ ਹੀ ਮੈਨੂੰ ਲੱਗਦਾ ਇਹ ਆ ਕਿ ਅਸੀਂ ਕਿਸੇ ਨੂੰ ਦੇਖ ਕੇ ਜੱਜ ਕਰਨ ਲੱਗ ਪੈਂਦੇ ਆ।
ਹਾਂ, ਦੇਖ ਕੇ ਰਾਜੀ ਵੀ ਨਹੀਂ ਹੈਗੇ।
ਹਾਂ, ਰਾਜੀ ਵੀ ਨਹੀਂ।
ਜਦੋਂ ਜਦੋਂ ਦੇਖ ਕੇ ਰਾਜੀ ਨਹੀਂ, ਫਿਰ ਆਪਣੇ ਆਪ ਨੂੰ ਕਿੱਦਾਂ ਰਾਜੀ ਰੱਖਾਂਗੇ, ਹਨਾ?
ਹਾਂ, ਆਪ ਬਿਲਕੁਲ ਬਿਲਕੁਲ ਬਿਲਕੁਲ।
ਰੱਬ ਦੀ ਰਜ਼ਾ ਵਿੱਚ ਰਹਾਂਗੇ, ਹਰ ਕਿਸੇ ਨੂੰ ਇੱਕ ਵਧੀਆ ਨਜ਼ਰ ਨਾਲ ਵੇਖਾਂਗੇ, ਇੱਕੋ ਜਿਹਾ ਵੇਖਾਂਗੇ, ਹਨਾ, ਤਾਂ ਫਿਰ ਅਸੀਂ ਰਾਜ਼ੀ ਵੀ ਰਹਾਂਗੇ।
ਜੀ। ਹਾਂ, ਬਿਲਕੁਲ।
ਇਹ 'ਚ ਕੋਈ ਦੋ ਰਾਏ ਨਹੀਂ ਹੈਗਾ।
ਰਾਜੀ ਵੀ ਰਹਾਂਗੇ, ਬਿਲਕੁਲ। ਜੀ।
ਬਾਕੀ ਮਨੋਵਿਗਿਆਨਕ ਤੌਰ ਤੇ ਸਾਨੂੰ ਇੱਕ ਦੂਜੇ ਨੂੰ ਸਮਝਣ ਦੀ ਜ਼ਰੂਰਤ ਆ।
ਜੀ ਬਿਲਕੁਲ।
ਕਈ ਵਾਰੀ ਕਿਸੇ ਦੇ ਕੌੜੇ ਬੋਲ ਜਿਹੜੇ ਆ, ਏਡੀ ਜਲਦੀ ਆਪਾਂ ਨੂੰ ਨਹੀਂ ਉਹ ਤੇ ਗੰਭੀਰ ਹੋਣਾ ਚਾਹੀਦਾ।
ਜੀ ਬਿਲਕੁਲ ਜੀ।
ਹੋ ਸਕਦਾ ਕਿ ਉਹ ਕੋਈ ਦਵਾਈ ਦਾ ਕੰਮ ਕਰਨ, ਕਿਉਂਕਿ ਦੁੱਖ ਦਾਰੂ ਆ ਤੇ ਦੁੱਖ ਦੇ ਵਿੱਚ ਰੋਣਾ ਨਹੀਂ ਚਾਹੀਦਾ, ਹਨਾ?
ਅ, ਬਿਲਕੁਲ ਜੀ, ਦੁੱਖ ਦੇ ਵਿੱਚ ਰੋਣਾ ਨਹੀਂ ਚਾਹੀਦਾ। ਬਿਲਕੁਲ ਬਿਲਕੁਲ ਬਿਲਕੁਲ।
ਇਹ ਚੀਜ਼ ਆ।
ਇਹਦੇ ਨਾਲ ਨਾਲ ਮੈਂ ਕਹਿੰਦਾ ਜੀ, ਧਰਮ ਦੇ ਨਾਲ ਨਾਲ ਸਾਨੂੰ ਆਪਣੇ ਸੱਭਿਆਚਾਰ ਤੇ ਵੀ ਥੋੜ੍ਹਾ ਜਿਹਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਧਰਮ, ਧਰਮ ਤਾਂ ਚਲੋ ਹੁਣ ਅੱਜ ਕੱਲ੍ਹ ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਵੀ ਫੇਰ ਗੱਲ ਕੀਤੀ, ਕਿਉਂਕਿ ਆਪਾਂ ਬਾਰ-ਬਾਰ ਪਿਛਲੀ ਵੀਡੀਓ ਦਾ ਜ਼ਿਕਰ ਕਰਦੇ ਕਿਉਂਕਿ ਉਸ ਦੇ ਵਿੱਚ ਬਹੁਤ ਕੁਝ ਰਹਿ ਗਿਆ ਸੀਗਾ ਜਿਹੜਾ ਹੁਣ ਆਪਾਂ ਦੂਸਰੇ ਪਾਰਟ ਦੇ ਵਿੱਚ ਸ਼ੁਰੂ ਕਰ ਰਹੇ ਹਾਂ, ਹਨਾ।
ਹੂੰ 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 ਜੀ।
ਅਹ ਜਿੱਦਾਂ ਆਪਾਂ ਉਹਦੇ ਵਿੱਚ ਗੱਲ ਕੀਤੀ ਕਿ ਪਾਠੀ ਸਿੰਘਾਂ ਬਾਰੇ ਹੋ ਗਈ ਵੀ ਕੋਈ ਪਾਠੀ ਸਿੰਘ ਬਣ ਕੇ ਤਿਆਰ ਨਹੀਂ ਹੈਗਾ, ਹਨਾ। ਇਸੇ ਤਰ੍ਹਾਂ ਸਾਡਾ ਜਿਹੜਾ ਸੱਭਿਆਚਾਰ ਆ, ਹੁਣ ਉਹਦੇ ਵੱਲ ਵੀ ਬਹੁਤ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਆਪਾਂ ਗਵਾ ਚੁੱਕੇ ਹਾਂ, ਹਨਾ, ਜਾਂ ਮਤਲਬ ਲੋਕ ਕਰਦੇ ਨਹੀਂ ਪਏ, ਜੇ ਕਰਦੇ ਪਏ, ਜੇ ਕੁਛ ਸਾਂਭਦੇ ਪਏ ਤੇ ਕੁਛ ਚੰਦ ਕੁ ਲੋਕ ਹੁੰਦੇ ਆ ਜਿਹੜੇ ਉਹਨੂੰ ਚੰਗਾ ਨਹੀਂ ਸਮਝਦੇ ਤੇ ਉਹਨੂੰ ਦੱਬ ਰਹੇ ਆ, ਹਨਾ, ਜਾਂ ਆਪਾਂ ਮੰਨ ਲਓ ਵੀ ਧਰਮ ਨਾਲ ਜੋੜ ਰਹੇ ਆ। ਇਹ ਸੱਭਿਆਚਾਰ ਦਾ ਜਾਂ ਧਰਮ ਦਾ ਕੋਈ ਆਪਸ ਵਿੱਚ ਮੇਲ?
ਦੇਖੋ, ਗੱਲ ਕੀ ਹੈ ਕਿ ਲਾਸਟ ਜਿਹੜੀ ਆਪਾਂ ਲਾਸਟ ਟਾਈਮ ਵਿੱਚ ਇੱਕ ਮੁਲਾਕਾਤ ਕੀਤੀ ਸੀ, ਚਰਚਾ ਕੀਤੀ ਸੀ, ਉਹਦੇ ਵਿੱਚ ਇੱਕ ਪੱਖ ਸੀ ਕਿ ਸਾਡੇ ਪਾਠੀਆਂ ਨੂੰ ਉਹਨਾਂ ਦਾ ਬਣਦਾ ਮਿਹਨਤਾਨਾ ਨਹੀਂ ਦਿੱਤਾ ਜਾਂਦਾ।
ਜੀ ਜੀ ਬਿਲਕੁਲ, ਇਹ ਇੱਕ ਪੁਆਇੰਟ ਸੀ।
ਇਹ ਇੱਕ ਪੁਆਇੰਟ ਸੀ। ਅੱਜ ਇੱਕ ਦੂਸਰਾ ਪੁਆਇੰਟ ਮੈਂ ਤੁਹਾਨੂੰ ਦੱਸਦਾ ਕਿ ਗ੍ਰੰਥੀ ਬਣਨ ਵਾਸਤੇ, ਪਾਠੀ ਬਣਨ ਵਾਸਤੇ ਕੱਲਾ ਮਿਹਨਤਾਨਾ ਨਹੀਂ ਜਿਹੜਾ ਯੋਗਤਾ ਹੁੰਦਾ, ਉਹਦੇ ਵਿੱਚ ਸਾਡਾ ਉਚਾਰਨ, ਸੰਥਿਆ ਬਹੁਤ ਜ਼ਰੂਰੀ ਆ।
ਜੀ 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 ਬਿਲਕੁਲ ਜੀ ਹਾਂ ਬਿਲਕੁਲ,
ਤੇ ਅੱਜ ਕੱਲ ਸੰਥਿਆ ਲੈਣੀ ਬਹੁਤ ਔਖੀ ਆ, ਕੋਈ ਇੰਨੇ ਸਮਾਂ ਆਪਣੇ ਆਪ ਨੂੰ ਦਿੰਦਾ ਹੀ ਨਹੀਂ।
ਬਹੁਤ ਔਖੀ ਹੈ ਜੀ। ਜੀ ਬਿਲਕੁਲ,
ਗੁਰੂ ਗ੍ਰੰਥ ਸਾਹਿਬ ਨੂੰ ਲੰਮੇ ਸਮੇਂ ਤੱਕ ਕੋਈ ਪੜ੍ਹ ਕੇ ਰਾਜ਼ੀ ਨਹੀਂ।
ਪੜ੍ਹ ਕੇ ਰਾਜੀ
ਇਹਦਾ ਵਾਰ-ਵਾਰ ਵਾਰ-ਵਾਰ ਅਭਿਆਸ ਜਦੋਂ ਹੋਊਗਾ ਤਾਂ ਉਸ ਵਕਤ ਹੀ ਨੌਜਵਾਨ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਨੂੰ ਸਮਝਣਗੇ।
ਜੀ, ਗੁਰੂ ਸਮਝ ਗਏ
ਅਹ ਪਾਠੀ ਨਾ ਸਹੀ, ਗ੍ਰੰਥੀ ਨਾ ਸਹੀ, ਉਹ ਆਪਣੇ ਪੱਧਰ ਤੇ ਤਾਂ ਗੁਰੂ ਸਾਹਿਬ ਨਾਲ ਜੁੜ ਸਕਦੇ ਆ ਨਾ।
ਜੀ ਜੀ ਬਿਲਕੁਲ
ਉਹ ਜ਼ਰੂਰੀ ਨਹੀਂ ਕਿ ਪਾਠੀ ਗੁਰਦੁਆਰੇ ਪਾਠ ਕਰਦਾ, ਅਸੀਂ ਘਰੇ ਕਿੰਨਾ ਕੁ ਨਿਤਨੇਮ ਕਰ ਰਹੇ ਹਾਂ।
ਜੀ ਹਾਂ ਬਿਲਕੁਲ
ਕਿਹੜਾ ਇਹੋ ਜਿਹਾ ਬੰਦਾ ਹੈ ਜਿਹੜਾ ਰੋਜ਼ ਪਾਠ ਕਰਦਾ ਹੋਵੇ ਤੇ ਉਹਨੂੰ ਜ਼ੁਬਾਨੀ ਯਾਦ ਹੋ ਜਾਵੇ?
ਜੀ ਬਿਲਕੁਲ
ਕਿੰਨੇ ਕਾ ਉਂਗਲਾਂ ਤੇ ਗਿਣੇ ਜਾਣੇ।
ਬਿਲਕੁਲ
ਇਹ ਚੀਜ਼ ਆ। ਪਾਠੀ ਤਾਂ ਉਸ ਵਕਤ ਫਿਰ ਜਦੋਂ ਮੰਨ ਲਓ ਕੋਈ ਪਿੰਡ ਗਰਾਂ ਦਾ ਬੰਦਾ ਕਵੇ ਕਿ ਭਾਈ ਮੈਂ ਮਿਹਨਤਾਨਾ ਦੇਣ ਨੂੰ ਤਿਆਰ ਆ, ਤਾਂ ਉਦੋਂ ਆਪਾਂ ਨੂੰ ਬੰਦਾ ਨਹੀਂ ਲੱਭਦਾ।
ਜੀ ਜੀ ਬਿਲਕੁਲ
ਅਹ ਜਿਹੜਾ ਅਹ ਕੁਰਾਨ ਯਾਦ ਕਰ ਲੈਂਦਾ ਜ਼ੁਬਾਨੀ, ਉਹਨੂੰ ਹਾਫਿਜ਼ ਕਹਿੰਦੇ ਆ।
ਜੀ ਜੀ ਬਿਲਕੁਲ
ਸਾਡੇ ਕੋਲ ਇਹੋ ਜਿਹੇ ਬੰਦੇ ਬਹੁਤ ਘੱਟ ਨੇ। ਇਹੋ ਜਿਹੇ ਨੌਜਵਾਨਾਂ ਨੂੰ ਪਿੰਡ ਵਿੱਚ ਹੋਣਾ ਚਾਹੀਦਾ ਹੈ, ਕੁੜੀਆਂ ਹੋਣ ਮੁੰਡੇ ਹੋਣ, ਇਹ ਕੋਈ ਵਿਤਕਰਾ ਨਹੀਂ।
ਹੋਣਾ ਚਾਹੀਦਾ ਜੀ ਬਿਲਕੁਲ
ਪਰ ਇਹ ਦੂਜਾ ਪੁਆਇੰਟ ਬੜਾ ਅਹਿਮ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਜ਼ੁਬਾਨੀ ਯਾਦ ਨਹੀਂ ਕਰਵਾ ਸਕੇ।
ਜੀ ਜੀ ਬਿਲਕੁਲ, ਦੇਖ ਕੇ ਵੀ ਹਾਂ ਬਿਲਕੁਲ ਜੀ ਬਿਲਕੁਲ,
ਜ਼ੁਬਾਨੀ ਤਾਂ ਕੀ ਕਰਨਾ, ਉਹ ਦੇਖ ਕੇ ਵੀ ਗਲਤ ਪੜ੍ਹਦੇ ਆ। ਜਦੋਂ ਤੱਕ ਗੁਰਮੁਖੀ ਨਹੀਂ ਆਉਂਦੀ ਉਦੋਂ ਤੱਕ ਉਚਾਰਨ ਨਹੀਂ ਆਉਣਾ, ਜਦੋਂ ਤੱਕ ਉਚਾਰਨ ਨਹੀਂ ਆਉਂਦਾ ਉਦੋਂ ਤੱਕ ਗੁਰੂ ਸਾਹਿਬ ਨਾਲ ਜੁੜਨਾ ਬਹੁਤ ਮੁਸ਼ਕਲ ਆ।
ਗੁਰੂ ਸਾਹਿਬ ਬਹੁਤ ਮੁਸ਼ਕਿਲ ਆ
ਪਰ ਜਿਹੜੇ ਪੜ੍ਹਨ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ, ਤੁਰਦੇ ਰਹਿਣਾ, ਸਾਥ ਦੇਣਾ।
ਜੀ। ਤੁਰਦੇ ਹਾਂ, ਜੇ ਕੋਈ ਨਹੀਂ ਅੱਜ ਗਲਤ ਪੜ੍ਹਦੇ ਆ, ਉਹਨਾਂ ਨੂੰ ਸਮਝਾਓ, ਦੱਸੋ, ਹੌਲੀ ਹੌਲੀ ਸੰਥਿਆ ਕਰਨ ਤੋਂ ਬਾਅਦ ਹੌਲੀ ਹੌਲੀ ਉਹ ਆਪੇ ਸ਼ੁੱਧ ਪੜ੍ਹਨਗੇ।
ਸੰਥਿਆ ਬਿਲਕੁਲ ਬਿਲਕੁਲ।
ਸਾਡੇ 'ਚ ਸਭ ਤੋਂ ਜ਼ਿਆਦਾ ਭੈੜੀ ਇਹ ਆ। ਇੱਕ ਹੋਰ ਮੈਂ ਚੀਜ਼ ਦੇਖਦਾ, ਜੇਕਰ ਕੋਈ ਗੁਰਦੁਆਰਾ ਸਾਹਿਬ ਜਾਂ ਹੋਰ ਕਿਤੇ ਜਦੋਂ ਉਹਨੂੰ ਗਲਤੀ ਕਰਦਾ ਨਾ ਬੱਚਾ, ਅਸੀਂ ਉਹਨੂੰ ਝਿੜਕਦੇ ਹਾਂ ਉਹ ਝਿੜਕਣ ਦੇ ਨਾਲ ਉਹ ਬੱਚਾ ਜੁੜਦਾ ਨਹੀਂ ਹੈਗਾ, ਉਹ ਟੁੱਟਦਾ।
ਹੂੰ ਹਾਂਜੀ, ਟੁੱਟਦਾ ਆ।
ਠੀਕ ਹੈ, ਅਸੀਂ ਉਹਨੂੰ ਪਿਆਰ ਨਾਲ ਸਮਝਾਈਏ ਵੀ ਕਾਕਾ ਇੱਦਾਂ ਨਹੀਂ, ਇੱਦਾਂ ਕਰ ਲਈਏ, ਤੇ ਉਹ ਮੈਂ ਕਹਿੰਦਾ ਜ਼ਿਆਦਾ ਸਮਝੂਗਾ।
ਹੂੰ, ਬਿਲਕੁਲ।
ਠੀਕ ਹੈ ਜੀ।
ਦੇਖੋ, ਅੱਜ ਕੱਲ੍ਹ ਨਾ ਬੱਚੇ ਜਿਹੜੇ ਆ ਉਹ ਸੈਂਸਿਟਿਵ ਬਹੁਤ ਹੋ ਗਏ।
ਜੀ ਬਿਲਕੁਲ।
ਪਹਿਲਾਂ ਇੰਨੇ ਟੀਚਰ ਕੁੱਟਦੇ ਹੁੰਦੇ ਸੀ, ਮਾਪੇ ਕੁੱਟਦੇ ਹੁੰਦੇ ਸੀਗੇ, ਨਿਆਣੇ ਕੁੱਟ-ਕੁੱਟ ਖਾ ਕੇ ਫਿਰ ਉੱਦਾਂ ਦੇ ਹੋ ਜਾਂਦੇ ਸੀ।
ਜੀ ਬਿਲਕੁਲ, ਆਪਾਂ ਬਹੁਤ ਖਾਧੀਆਂ।
ਹਾਂਜੀ, ਉਹ ਉਹ ਟਾਈਮ ਸੀ ਕੋਈ।
<laughs> ਬਿਲਕੁਲ, ਟਾਈਮ ਸੀ।
ਹੁਣ ਤਾਂ ਸਕੂਲਾਂ ਵਿੱਚ ਬੱਚੇ ਨੂੰ ਕੁੱਟਣ ਤੋਂ ਰੋਕਿਆ ਕਾਹਤੋਂ ਜਾਂਦਾ?
ਜੀ ਬਿਲਕੁਲ।
ਕਮਜ਼ੋਰ ਬਹੁਤ ਆ।
ਕਮਜ਼ੋਰ।
ਅੱਛਾ, ਸਰੀਰਕ ਤੌਰ ਤੇ ਕਮਜ਼ੋਰ ਨੇ, ਮਾਨਸਿਕ ਤੌਰ ਤੇ ਕਮਜ਼ੋਰ ਨੇ, ਭਾਵਨਾਤਮਕ ਤੌਰ ਤੇ ਬਹੁਤ ਕਮਜ਼ੋਰ ਨੇ।
ਜੀ।
ਆਪਾਂ ਝਿੜਕ ਮਾਰਦੇ ਆ, ਉਹ ਰੋਂਦੇ ਨੇ, ਰੋ ਕੇ ਰਜਾਈ 'ਚ ਮੂੰਹ ਦੇ ਲੈਂਦੇ ਆ।
ਜੀ।
ਆਪਾਂ ਤਾਂ ਨਹੀਂ ਏਦਾਂ ਕਰਦੇ ਹੁੰਦੇ ਸੀ, ਹਨਾ?
ਬਿਲਕੁਲ ਨਹੀਂ।
ਫਿਰ ਮਾੜਾ ਜਿਹਾ ਝਿੜਕ ਦਿਓ ਤੇ ਬਾਈ ਪੁੱਤਰਾ ਕਾਕਾ ਨਿਕਲ ਜਾ ਇੱਥੋਂ, ਉਹ ਨਿਕਲ ਜਾਂਦੇ ਨੇ।
ਜੀ। ਜੀ। ਨਿਕਲ ਜਾਂਦੇ।
ਨਿਕਲ ਕੇ ਜਾਂਦੇ ਕਿੱਥੇ ਨੇ, ਉਹਨਾਂ ਨੂੰ ਵੀ ਨਹੀਂ ਪਤਾ।
ਜੀ। ਹਾਂ ਬਿਲਕੁਲ।
ਉਹੀ ਗਲਤ ਰਾਹ ਆ।
ਬਿਲਕੁਲ। ਔਰ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਕਿ ਜਿਹੜੀਆਂ ਆਪਾਂ ਇਹ ਚੀਜ਼ਾਂ ਕਹਿੰਦੇ ਆ ਨਾ, ਔਰ ਸ਼ਾਇਦ ਬੱਚੇ ਸੋਚਦੇ ਆ ਵੀ ਸਾਡੇ ਲਈ ਬਹੁਤ ਵਧੀਆ ਚੀਜ਼ਾਂ, ਪਰ ਇਹ ਵਧੀਆ ਨਹੀਂ ਆ ਉਹਨਾਂ ਲਈ, ਗਾਹਾਂ ਦੀ ਗਾਹਾਂ ਬਹੁਤ ਮੁਸ਼ਕਲ ਆ ਮੈਂ ਕਹਿੰਦਾ ਇਹ ਚੀਜ਼ਾਂ ਦੀਆਂ, ਕਿਉਂਕਿ ਜੀ ਬਿਲਕੁਲ।
ਹੂੰ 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 ਚੁਣੌਤੀਆਂ ਤਾਂ ਸਮੇਂ ਦੇ ਨਾਲ ਆਉਂਦੀਆਂ ਹੀ ਹੁੰਦੀਆਂ ਨੇ, ਉਹ ਤਾਂ ਕੋਈ ਦੋ ਰਾਏ ਨਹੀਂ। ਪਰ ਜੇ ਕਿਸੇ ਚੀਜ਼ ਤੇ ਆਪਾਂ ਕਹਿ ਲਓ ਕਿ ਉਹਦਾ ਪਜਲ ਹੋ ਜਾਈਏ ਜਾਂ ਉਹਦੇ ਵਿੱਚ ਡੁੱਬ ਜਾਈਏ, ਸ਼ਰਾਬ ਤਾਂ ਹੀ ਮਾੜੀ ਆ ਕਿਉਂਕਿ ਉਹ ਪੀ ਪੀ ਕੇ ਬੰਦਾ ਆਪਣਾ ਸਰੀਰ ਗਾਲ ਲੈਂਦਾ।
ਜੀ। ਗਾਲ ਲੈਂਦਾ ਬਿਲਕੁਲ।
ਅਫੀਮ ਇਸ ਕਰਕੇ ਮਾੜੀ ਆ ਕਿਉਂਕਿ ਉਹ ਜ਼ਿਆਦਾ ਹੋਣ ਨਾਲ ਸਿਰ ਨੂੰ ਚੜ੍ਹ ਜਾਂਦੀ ਆ।
ਜੀ।
ਠੀਕ ਹੈ ਜੀ। ਕੋਈ ਜ਼ਮਾਨਾ ਸੀਗਾ ਕਿ ਲੋਕ ਆਪਣੇ ਅਹ ਰੁਤਬੇ ਦੇ ਨਾਲ ਚੱਲਦੇ ਸੀ। ਅੱਜ ਕੱਲ੍ਹ ਅਸੀਂ ਰੁਤਬੇ ਨਾਲ ਨਹੀਂ ਚੱਲਦੇ, ਰੁਤਬਾ ਜਿਹੜਾ ਆ ਉਹ ਬੰਦੇ ਨੂੰ ਵੱਡਾ ਕਰਦਾ, ਹਨਾ।
ਜੀ ਬਿਲਕੁਲ। ਬਿਲਕੁਲ। ਵੱਡਾ ਕਰਦਾ ਬਿਲਕੁਲ।
ਸ਼ਹਿਰ 'ਚ ਪਿੰਡ ਦਾ ਬੰਦਾ ਜਾ ਕੇ ਬੱਸ ਦੀ ਸਵਾਰੀ ਰਹਿ ਜਾਂਦਾ ਨਾ।
ਜੀ ਬਿਲਕੁਲ।
ਅਹ ਜਿੱਦਾਂ ਸੁਰਜੀਤ ਪਾਤਰ ਜੀ ਕਹਿੰਦੇ ਆ ਕਿ ਪਿੰਡ ਜਿਨ੍ਹਾਂ ਦੇ ਗੱਡੇ ਚੱਲਣ ਹੁਕਮ ਅਤੇ ਸਰਦਾਰੀ, ਸ਼ਹਿਰ 'ਚ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ।
ਵਾਹ। ਜੀ। ਵਾਹ।
ਬਸ ਉਹ ਗੱਲ ਰਹਿ ਜਾਂਦੀ ਆ ਵੀ ਉਹ ਸਰਦਾਰੀ ਵਾਲੀ ਗੱਲ ਜਿਹੜੀ ਅੱਜ ਕੱਲ੍ਹ ਜਾ ਚੁੱਕੀ ਆ, ਅਣਖ ਹੈ ਨਹੀਂ।
ਬਿਲਕੁਲ ਜੀ। ਜੀ। ਜਾ ਚੁੱਕੀ ਹੈ ਬਿਲਕੁਲ ਬਿਲਕੁਲ ਬਿਲਕੁਲ।
ਜੇ ਅਣਖ ਹੈ ਨਹੀਂ ਤਾਂ ਬੰਦਾ ਜਿਉਂਦਾ ਵੀ ਨਹੀਂ।
ਆ ਮੈਨੂੰ ਹੁਣ ਸਰਦਾਰੀ ਦੀ ਗੱਲ ਤੇ ਯਾਦ ਆਇਆ, ਆਪਾਂ ਨਾ ਥੱਲੇ ਬੈਠੇ ਡਿਸਕਸ਼ਨ ਕਰਦੇ ਸੀ ਪਹਿਲਾਂ ਇਸ ਤੋਂ ਵੀਡੀਓ ਤੋਂ, ਤੁਸੀਂ ਮੈਨੂੰ ਪੱਗ ਤੇ ਦਸਤਾਰ ਬਾਰੇ ਪੁੱਛਿਆ ਸੀ।
ਹੂੰ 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 ਹੂੰ
ਠੀਕ ਹੈ ਜੀ। ਔਰ ਮੈਂ ਕਹਿੰਦਾ ਚਲੋ ਮੈਂ ਅੱਜ ਵੀਡੀਓ ਦੇ ਵਿੱਚ ਦੱਸ ਰਿਹਾ ਕਿ ਮੈਨੂੰ ਇਹਦੇ ਮਤਲਬ ਦਾ ਨਹੀਂ ਸੀ ਪਤਾ। ਠੀਕ ਹੈ ਜੀ। ਔਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਹੋਣੇ ਆ ਜਿਨ੍ਹਾਂ ਨੂੰ ਨਹੀਂ ਪਤਾ, ਥੋੜਾ ਜਿਹਾ ਉਹਦੇ ਬਾਰੇ ਜ਼ਰੂਰ ਸਮਝਾਓ।
ਦੇਖੋ, ਅਹ ਜਿਹੜਾ ਨਾ ਪੁਰਾਣਾ ਜ਼ਮਾਨਾ ਸੀਗਾ, ਉਹਦੇ ਵਿੱਚ ਕਿਉਂਕਿ ਸ਼ੀਸ਼ੇ ਨਹੀਂ ਹੁੰਦੇ ਸੀ, ਹਨਾ, ਤੇ ਜਦੋਂ ਪੱਗ ਬੰਨ੍ਹਦੇ ਹੁੰਦੇ ਸੀਗੇ ਉਹ ਆਪਣਾ ਗੋਡਾ ਐਂ ਕਰ ਲੈਂਦੇ ਸੀਗੇ, ਗੋਡੇ ਦੇ ਉੱਤੇ ਇਹ ਲਪੇਟ ਲੈਂਦੇ ਸੀਗੇ, ਲਪੇਟ ਕੇ ਉਹਨੂੰ ਜਦੋਂ ਬਣ ਜਾਂਦੀ ਸੀ ਸਿਰ ਤੇ ਰੱਖ ਲੈਂਦੇ ਸੀ, ਉਹ ਸੀ ਪੱਗ।
ਜੀ। ਜੀ ਬਿਲਕੁਲ। ਠੀਕ ਹੈ ਜੀ। ਓਕੇ। ਠੀਕ ਹੈ ਜੀ। ਉਹ ਸੀ ਪੱਗ।
ਹੁਣ ਅੱਜ ਕੱਲ੍ਹ ਆਪਾਂ ਇਦਾਂ ਨਹੀਂ ਕਰਦੇ।
ਜੀ।
ਸ਼ੀਸ਼ੇ ਦੇ ਸਾਹਮਣੇ ਨੌਜਵਾਨ ਖੜਦਾ, ਆਹਾ ਐ ਨਜ਼ਾਰੇ ਨਾਲ ਪੋਚਵੀਂ ਪੱਗ ਬੰਨ੍ਹਣੀ ਹੁੰਦੀ ਉਹਨੇ, ਕੋਈ ਵਟਾਂ ਵਾਲੀ ਬੰਨ੍ਹਦਾ, ਕੋਈ ਕਿਸ ਤਰ੍ਹਾਂ ਦੀ ਬੰਨ੍ਹਦਾ ਨਾ, ਕੋਈ ਅੰਮ੍ਰਿਤਸਰੀ ਪੱਗ ਹੋ ਜਾਂਦੀ ਹੈ ਨਾ, ਪੋਚਵੀਂ ਹੋ ਜਾਂਦੀ, ਹਾਂ ਟਕਸਾਲੀ।
ਜੀ। ਵਾਹ। ਬਿਲਕੁਲ। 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 ਮੋਰਨੀ ਬੰਨ੍ਹਦਾ ਬਿਲਕੁਲ, ਕੋਈ ਟਕਸਾਲੀ, ਕੋਈ ਕਿਤੇ, ਹਾਂ ਜੀ ਬਿਲਕੁਲ।
ਹੁਣ ਕੀ ਗੱਲ ਆ ਕਿ ਦਸਤ ਦਸਤ ਹੁੰਦੇ ਹੱਥ, ਉਹ ਹੱਥਾਂ ਨਾਲ ਸਜਾਉਂਦਾ ਆ ਤਾਂ ਉਹਨੂੰ ਦਸਤਾਰ ਕਹਿੰਦੇ ਆ।
ਜੀ। ਹੱਥਾਂ ਨਾਲ ਸਿਉਂਦਾ, ਠੀਕ। ਓਕੇ, ਠੀਕ ਠੀਕ। ਉਹੀ ਜਿੱਦਾਂ ਆਪਾਂ ਹੁਣ ਪਹਿਲਾਂ ਗੱਲ ਕਰਦੇ ਸੀ ਕਿ ਬਹੁਤ ਜਿਹੜੇ ਸ਼ਬਦ ਆ ਢੁਕਵੇਂ, ਉਹ ਮਤਲਬ ਆਪਾਂ ਭੁੱਲ ਜਾ ਰਹੇ ਹਾਂ ਜਾਂ ਸਾਨੂੰ ਪਤਾ ਨਹੀਂ ਹੈਗਾ, ਉਹੀ ਚੀਜ਼ਾਂ ਆ।
ਠੀਕ ਹੈ ਜੀ। ਹੂੰ
ਜੇ ਹੁਣ ਇਹ ਚੀਜ਼ਾਂ ਸਾਨੂੰ ਪਤਾ ਹੋਵੇ ਹਨਾ, ਇਹ ਪਰ ਪਤਾ ਕਿੱਥੋਂ ਲੱਗਣੀਆਂ? ਜਿਹੜੇ ਸਾਡੇ ਬੰਦੇ ਆ ਜਾਂ ਸਾਡੇ ਪੰਜਾ- ਪੁਰਾਣੇ ਬਜ਼ੁਰਗ ਆ, ਇਹ ਸਾਨੂੰ ਉਹਨਾਂ ਤੋਂ ਹੀ ਇਹ ਚੀਜ਼ਾਂ, ਸੰਗਤ ਬਿਲਕੁਲ ਜ਼ਰੂਰੀ ਆ।
ਉਹਨਾਂ ਦੀ ਸੰਗਤ ਵੀ ਜ਼ਰੂਰੀ ਆ, ਉਹਨਾਂ ਦੀ ਸੰਗਤ ਵੀ ਜ਼ਰੂਰੀ ਆ, ਕਿਤਾਬਾਂ ਦੀ ਸੰਗਤ ਵੀ ਬਹੁਤ ਜ਼ਰੂਰੀ ਆ।
ਜੀ।
ਹੁਣ ਲਾਇਬ੍ਰੇਰੀਆਂ ਪਿੰਡਾਂ ਵਿੱਚ ਹੋਣਗੀਆਂ ਵੀ ਤਾਂ ਉਹ ਕੋਈ ਜਾਂਦਾ ਨਹੀਂ ਪੜ੍ਹਨ।
ਜੀ ਬਿਲਕੁਲ।
ਵੈਸੇ ਤਾਂ ਬਹੁਤੇ ਨੌਜਵਾਨਾਂ ਨੂੰ ਪਤਾ ਹੀ ਨਹੀਂ ਹੋਣਾ। ਤੁਸੀਂ ਬਈ ਦੇਖਿਓ ਖਾਂ ਆਪਣੇ ਪਿੰਡ 'ਚ, ਤੁਹਾਨੂੰ ਪਤਾ ਕਿ ਤੁਹਾਡੇ ਪਿੰਡ 'ਚ ਕੋਈ ਲਾਇਬ੍ਰੇਰੀ ਹੈਗੀ ਆ?
ਜੀ।
ਬਿਲਕੁਲ।
ਜੇ ਹੈਗੀ ਆ, ਤੁਸੀਂ ਉੱਥੋਂ ਜਾ ਕੇ ਕਿੰਨੀਆਂ ਕਿਤਾਬਾਂ ਪੜ੍ਹੀਆਂ, ਕਮੈਂਟ ਕਰਕੇ ਦੱਸਿਓ ਮੇਰੇ ਵੀਰ।
ਜੀ।
ਹੁਣ ਇਹ ਅਮਨ ਇਦਾਂ ਨਾ ਕਿ ਵੀ ਗੁਰੂ ਘਰ ਵਿੱਚ, ਗੁਰੂ ਗੁਰਦੁਆਰਾ ਸਾਹਿਬ ਵਿੱਚ ਆਮ ਤੌਰ ਤੇ ਲਾਇਬ੍ਰੇਰੀਆਂ ਹੁੰਦੀਆਂ।
ਜੀ। ਜੀ। ਜੀ ਬਿਲਕੁਲ।
ਅੱਸੀ ਪਰਸੈਂਟ ਪਿੰਡਾਂ ਦੇ ਵਿੱਚ ਗੁਰੂ ਘਰ ਦੇ ਜਿਹੜੀ ਲਾਇਬ੍ਰੇਰੀ ਆ, ਉੱਥੇ ਕੋਈ ਨੌਜਵਾਨ ਨਹੀਂ ਜਾਂਦਾ।
ਮੈਂ ਤੁਹਾਡੀ ਇਹੀ ਗੱਲ ਨੂੰ ਚਲੋ ਵਿੱਚੋਂ ਟੋਕਦਾ, ਸਾਡੇ ਗੁਰਦੁਆਰਾ ਸਾਹਿਬ ਲਾਇਬ੍ਰੇਰੀ ਬਣੀ ਨੂੰ ਮੇਰੇ ਖਿਆਲ ਨਾਲ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਹੋਣੇ, ਔਰ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਨਹੀਂ ਪਤਾ।
ਹੂੰ। ਹੂੰ। ਜੀ। ਨਹੀਂ ਪਤਾ।
ਠੀਕ ਹੈ ਜੀ। ਉਹ ਵੀ ਅਸੀਂ ਇੱਕ ਦਿਨ ਨਾ ਗੁਰੂ ਨਾਨਕ ਦੇਵ ਜੀ ਦਾ ਸਮਾਗਮ ਸੀਗਾ, ਪ੍ਰਕਾਸ਼ ਪੁਰਬ ਸੀਗਾ, ਅਸੀਂ ਉੱਥੇ ਸੇਵਾ ਕਰਦੇ ਸੀ ਤੇ ਉੱਥੇ ਅਸੀਂ ਇੱਕ ਦੋ ਬੰਦਿਆਂ ਨੂੰ ਕਿਹਾ ਵੀ ਇੱਦਾਂ ਕਰਕੇ ਆਪਣੇ ਗੁਰਦੁਆਰਾ ਸਾਹਿਬ ਲਾਇਬ੍ਰੇਰੀ ਆ, ਸਾਰੇ ਮੁੰਡੇ ਸਾਡੇ ਨੂੰ ਦੇਖਣ ਲੱਗ ਪਏ ਹੈਂ।
ਹੂੰ। ਜੀ। ਹੂੰ।
ਠੀਕ ਹੈ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ, ਜਿੱਦਾਂ ਤੁਸੀਂ ਪਹਿਲਾਂ ਕਿਹਾ ਨਹੀਂ ਪਤਾ, ਹਨਾ।
ਜੀ। ਨਹੀਂ ਪਤਾ,
ਇਸੇ ਤਰ੍ਹਾਂ ਬਈ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਦੇਖੋ ਤੁਹਾਡੇ ਲਾਇਬ੍ਰੇਰੀ ਹੈਗੀਆਂ, ਜੇ ਹੈਗੀਆਂ ਤੇ ਜ਼ਰੂਰ ਪੜ੍ਹੋ ਕਿਤਾਬਾਂ, ਪੜ੍ਹ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੱਡੀ ਗੱਲ ਇਹ ਹੈ ਕਿ ਦੇਖੋ, ਲਾਇਬ੍ਰੇਰੀ ਜਾਣ ਨਾਲ ਸਿਰਫ ਇਹ ਨਹੀਂ ਹੈ ਕਿਤਾਬਾਂ ਪੜ੍ਹਨ ਦੀ ਗੱਲ ਕਰ ਰਹੇ ਹਾਂ, ਬਹੁਤ ਸਾਰੇ ਇਮਤਿਹਾਨ ਜਿਹੜੇ ਨੇ ਉਹ ਕਿਤਾਬਾਂ ਵੇਖਦੇ ਵੇਖਦੇ ਪਾਸ ਹੋ ਜਾਂਦੇ ਆ।
ਜੀ। ਜੀ। ਬਿਲਕੁਲ।
ਮੈਂ ਆਪ ਯੂਜੀਸੀ ਨੈਟ ਨੂੰ ਬੜਾ ਔਖਾ ਮੰਨਦੇ ਨੇ ਲੋਕ।
ਜੀ। ਜੀ।
ਜਦੋਂ ਪੇਪਰ ਉਹ ਕਲੀਅਰ ਕਰਨਾ ਸੀ, ਉਸ ਤੋਂ ਪਹਿਲਾਂ ਮੈਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੀ ਲਾਇਬ੍ਰੇਰੀ ਵੈਸੇ ਘੁੰਮ ਕੇ ਵੇਖਦਾ ਸੀਗਾ, ਦੋ ਚਾਰ ਗੇੜੇ ਵੈਸੇ ਕੱਢ ਲੈਣੇ, ਮੈਨੂੰ ਇੰਨੀਆਂ ਕਿਤਾਬਾਂ ਦੇ ਨਾਮ ਯਾਦ ਹੋ ਗਏ ਸੀ, ਇੰਨੀ ਉਹਨਾਂ ਦੇ ਰਾਈਟਰਾਂ ਦੇ ਨਾਮ ਯਾਦ ਹੋ ਗਏ ਸੀ।
ਠੀਕ ਹੈ ਜੀ।
ਪੇਪਰ ਜਿਹੜਾ ਟੈਕ ਆਉਂਦਾ ਸੀ ਕਿ ਭਈ ਰੁੱਖ ਤੇ ਰਿਸ਼ੀ ਕਿਹਦੀ ਆ, ਡਾਕਟਰ ਹਰਭਜਨ ਸਿੰਘ।
ਵਾਹ, ਬਹੁਤ ਬਿਲਕੁਲ ਬਿਲਕੁਲ ਜੀ।
ਬਹੁਤ ਸੌਖ ਹੋ ਜਾਂਦੀ। ਇਹ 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 ਸ਼ੌਕ ਵੀ ਆ, ਉਸੇ ਤੋਂ ਹੀ ਲਿਖਣਾ ਸ਼ੁਰੂ ਕਰਦੇ, ਉੱਥੋਂ ਪੜ੍ਹਨਾ ਸ਼ੁਰੂ ਕਰਦੇ, ਉੱਥੋਂ ਹੀ ਆਹ ਦਸਤਾਰ ਨਿਕਲਦੀ ਆ, ਉੱਥੋਂ ਹੀ ਉਹ ਪੱਗ ਦੇ ਕਨਸੈਪਟ ਨਿਕਲਦੀ ਆ, ਉੱਥੋਂ ਹੀ ਮੁੜਕੜ ਖੋਤੀ ਬੋਝ ਹੇਠਾਂ ਆ ਜਾਂਦੀ ਆ, ਜਿਹੜੀ ਬੋਝ ਹੇਠਾਂ ਸੀ ਹਨਾ, ਇੱਟ ਕੁੱਤੇ ਦੇ ਵੈਰ ਤੋਂ ਐਲ ਕੁੱਤੇ ਦਾ ਵੈਰ ਬਣ ਜਾਂਦਾ ਆ, ਉਹ ਉੱਥੋਂ ਹੀ ਨਿਕਲਦਾ ਆ, ਕਿਉਂਕਿ ਉਹ ਕਿਤਾਬਾਂ ਸਾਨੂੰ ਦੱਸ ਦਿੰਦੀਆਂ ਨੇ।
ਉਹ ਤੇ ਲਿਖਣਾ ਜੀ। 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 ਬੋਝ ਹੇਠਾਂ ਆ ਜਾਂਦੀ, ਬੋਰਡ ਹੇਠਾਂ ਸੀ। ਜੀ ਜੀ ਜੀ। ਐਲ ਕੁੱਤੇ ਦਾ ਵੈਰ ਬਣ ਜਾਂਦਾ, ਬਿਲਕੁਲ ਜੀ। ਬਿਲਕੁਲ
ਕਿਤਾਬਾਂ ਦੇ ਵਿੱਚ ਨਾਲ ਨਾਲ ਜਿਹੜੇ ਕਿਤਾਬਾਂ ਵਰਗੇ ਬੰਦੇ ਆ, ਉਹਨਾਂ ਦੀ ਸੰਗਤ ਵੀ ਬਹੁਤ ਜ਼ਰੂਰੀ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜਿੱਦਾਂ ਹੁਣ ਆਪਾਂ ਪਹਿਲਾਂ ਗੱਲ ਕਰਦੇ ਸੀ ਇੱਦਾਂ ਨਾ ਅਖੌਤਾਂ ਸੀਗੀਆਂ, ਜਿੱਦਾਂ ਉਹ ਕਹਿੰਦੇ ਵੀ ਤੁਸੀਂ ਕਿਸਮਤ ਦੇ ਨਾਲ ਸਾਰਾ ਕੁਝ ਮਿਲਦਾ, ਉਹ ਜਦੋਂ ਮੈਂ ਏਦਾਂ ਬੰਦਿਆਂ ਦੇ ਨਾਲ ਬੈਠਾ ਮੈਨੂੰ ਪਤਾ ਲੱਗਿਆ ਕਿਸਮਤ ਨਾਲ ਨਹੀਂ ਮਿਲਦਾ, ਤੁਸੀਂ ਕਿਹੜੀ ਮੱਤ ਨਾਲ ਅੱਗੇ ਚੱਲਦੇ ਆ ਉੱਥੋਂ ਮਿਲਦਾ, ਹਨਾ।
ਹੂੰ ਜੀ, ਬਿਲਕੁਲ,
ਕਿਸਮਤ ਦਾ ਮਤਲਬ ਹੈ ਕਿਸ ਮੱਤ ਨਾਲ ਤੁਸੀਂ ਅੱਗੇ ਵੱਧਦੇ ਪਏ ਆ, ਹਨਾ ਜੀ।
ਕਿਸਮਤ, ਬਿਲਕੁਲ ਬਿਲਕੁਲ। ਤੁਹਾਡੀ ਕੀ ਸੋਚ ਵਾ?
ਬਿਲਕੁਲ
ਆਪਾਂ ਇੱਕ ਗੱਲ ਹੋਰ ਕੀਤੀ ਸੀਗੀ ਜਦੋਂ ਆਪਾਂ ਸੱਭਿਆਚਾਰ ਦੀ ਗੱਲ ਕਰਦੇ ਹਾਂ ਕਿ ਪੁਰਾਣੇ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ ਕਿ ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਈਦੇ।
ਜੀ। ਬਿਲਕੁਲ
ਅੱਜ ਕੱਲ੍ਹ ਕਹਿੰਦੇ ਤਾਂ ਬਾਈ ਵਹਿਮ ਭਰਮ ਆ।
ਬਿਲਕੁਲ ਜੀ।
ਕਿਉਂ? ਇੱਥੇ ਵੀ ਗੱਲ ਕਰਨੀ ਬਣਦੀ ਆ।
ਜੀ ਬਿਲਕੁਲ।
ਬਿੱਲੀ ਰਾਹ ਕੱਟ ਜਾਵੇ, ਅੱਗੇ ਨਹੀਂ ਜਾਣਾ ਚਾਹੀਦਾ, ਪਿੱਛੇ ਮੁੜ ਆਓ।
ਜੀ। ਹਾਂ, ਪਿੱਛੇ ਮੁੜਿਓ।
ਕਿਉਂ?
ਬਿਲਕੁਲ।
ਇਹ ਸਵਾਲ ਜੇ ਵਿਦਿਆਰਥੀ ਸੁਣਦੇ ਆਪਣੇ ਟੀਚਰਾਂ ਨੂੰ ਕਰ ਸਕਦੇ ਆ ਕਿ ਤੁਸੀਂ ਦੱਸੋ ਬਈ, ਤੁਸੀਂ ਤਾਂ ਪੁਰਾਣੇ ਹੋ, ਹਨਾ।
ਜੀ। ਬਿਲਕੁਲ। ਪੁਰਾਣੇ ਆ, ਬਿਲਕੁਲ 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 ਜੀ।
ਇਦਾਂ ਦੀਆਂ ਹੋਰ ਬਹੁਤ ਗੱਲਾਂ ਨੇ। ਚਲੋ ਆਪਾਂ ਜਿਹੜਾ ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਉਣੇ ਚਾਹੀਦੇ, ਇਹਦੀ ਕੁੰਡੀ ਖੋਲ ਦਿੰਦੇ ਹਾਂ ਅੱਜ, ਕਿਉਂਕਿ ਦਰਸ਼ਕ ਵੇਖ ਰਹੇ ਨੇ, ਉਹਨਾਂ ਨੂੰ ਕੋਈ ਨਾ ਕੋਈ ਜਿਹੜੀ ਇਹੋ ਜਿਹੀ ਗੱਲ ਪਤਾ ਹੋਣੀ ਚਾਹੀਦੀ ਹੈ।
ਜੀ। ਬਿਲਕੁਲ ਜੀ। ਪਤਾ ਹੋਣੀ ਚਾਹੀਦੀ, ਬਿਲਕੁਲ।
ਪੁਰਾਣੇ ਜ਼ਮਾਨੇ ਦੇ ਵਿੱਚ ਵੀਰੇ ਆਪਣੇ ਕੋਲ ਫਰਿੱਜਾਂ ਨਹੀਂ ਹੁੰਦੀਆਂ ਸੀ।
ਜੀ।
ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਕੋਲ ਰਸੋਈ ਨਹੀਂ ਹੁੰਦੀ ਸੀ।
ਜੀ।
ਘਰ ਦੀ ਇੱਕ ਸਵਾਣੀ ਵੱਡੇ ਪਲੰਘ ਦੇ ਉੱਤੇ ਬਹਿ ਜਾਂਦੀ ਸੀ।
ਜੀ। ਜੀ।
ਤੁਸੀਂ ਪਲੰਘ ਵੇਖੇ ਹੋਣੇ ਆ, ਦਰਸ਼ਕਾਂ ਨੇ ਵੇਖੇ ਹੋਣਗੇ, ਵੱਡਾ ਮੰਜਾ ਹੈਗਾ ਵੀ ਹੈ ਨਾ।
ਬਿਲਕੁਲ। ਜੀ, ਸਾਡੇ ਹੈ ਵੀ ਆ। ਬਿਲਕੁਲ।
ਉਸ ਪਲੰਘ ਦੇ ਉੱਤੇ ਜਦੋਂ ਉਹ ਬਹਿੰਦੀਆਂ ਸੀਗੀਆਂ, ਜੋ ਖਾਣ ਪੀਣ ਦਾ ਸਮਾਨ ਹੁੰਦਾ ਸੀ, ਘੜਾ ਪਾਣੀ ਵਾਲਾ ਹੁੰਦਾ ਸੀ, ਹੋਰ ਛਾਬਾ ਹੁੰਦਾ ਸੀ, ਉਸ ਮੰਜੇ ਦੇ ਹੇਠਾਂ ਰੱਖ ਲੈਂਦੀਆਂ ਸੀ।
ਜੀ। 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 ਬਿਲਕੁਲ।
ਕਿਉਂ? ਪਹਿਲੀ ਗੱਲ ਤਾਂ ਕੋਈ ਬਿੱਲੀ ਵਗੈਰਾ ਆਣ ਕੇ ਮੂੰਹ ਨਾ ਮਾਰ ਜਾਵੇ, ਘੜਾ ਟੁੱਟ ਨਾ ਜਾਵੇ, ਫਿਰ ਦੂਰੋਂ ਲਿਆਉਣ ਦੀ ਖੇਚਲ ਨਾ ਕਰਨੀ ਪਵੇ।
ਜੀ ਬਿਲਕੁਲ। ਜੀ। ਜੀ।
ਇਹ ਤਿੰਨ ਚਾਰ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਮਾਵਾਂ, ਬੀਬੀਆਂ, ਸਵਾਣੀਆਂ ਮੰਜੇ ਦੇ ਹੇਠਾਂ ਰੱਖ ਦਿੰਦੀਆਂ ਸੀ।
ਜੀ। ਜੀ। ਜੀ।
ਜਦੋਂ ਕੋਈ ਆਪਣੇ ਵਰਗਾ ਜਾਂ ਕੋਈ ਅੱਲ੍ਹੜ ਉਮਰ ਦਾ ਬੰਦਾ ਆਉਂਦਾ ਸੀ, ਬੱਚਾ ਆਉਂਦਾ ਸੀ, ਉਹਨੂੰ ਕਹਿੰਦੇ ਸੀ, ਪੁੱਤ ਮੰਜੇ ਤੇ ਬਹਿ ਕੇ ਪੈਰ ਨਾ ਹਿਲਾਈਂ।
ਜੀ। ਜੀ।
ਕਿਉਂ? ਕਿਉਂਕਿ ਪੈਰ ਵੱਜ ਕੇ ਟੁੱਟ ਸਕਦਾ ਘੜਾ।
ਟੁੱਟ ਸਕਦਾ, ਹਾਂ।
ਇਸ ਕਰਕੇ ਕਹਿੰਦੇ ਸੀ ਕਿ ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਈ।
ਠੀਕ ਹੈ ਜੀ। ਔਰ ਇਹਨੂੰ ਹੌਲੀ ਹੌਲੀ ਲੋਕਾਂ ਨੇ ਵਹਿਮ ਭਰਮ ਦੇ ਨਾਲ ਜੋੜ ਦਿੱਤਾ।
ਵਹਿਮ ਭਰਮ ਉਹ ਸਮ ਕਿਉਂਕਿ ਲੋੜ ਨਹੀਂ ਰਹੀ ਨਾ ਹੁਣ, ਇਸ ਕਰਕੇ ਕਹਿਣ ਲੱਗ ਪਿਆ ਕਿ ਬਈ ਮੰਜੇ ਤੇ ਬਹਿ ਕੇ ਪੈਰ ਹਿਲਾਉਣੇ ਮਾੜੇ ਹੁੰਦੇ ਆ, ਹਨਾ?
ਹਾਂ, ਲੋੜ ਹੀ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਪੈਰ ਨਾਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਅਸੀਂ ਲੌਜਿਕ ਨਾਲ ਗੱਲ ਸੁਣਦੇ ਹੀ ਨਹੀਂ, ਮਾੜੇ ਹੁੰਦੇ ਆ, ਸ਼ਰਾਪ ਨਾ ਲੱਗ ਜਾਵੇ, ਇਸ ਚੀਜ਼ ਨੂੰ ਮੰਨਦੇ ਸੌਖਾ, ਤਾਂ ਕਰਕੇ ਕਹਿੰਦੇ।
ਜੀ। ਬਸ, ਬਿਲਕੁਲ ਬਿਲਕੁਲ, ਇਹ ਚੀਜ਼ ਨੂੰ ਮੰਨਦੇ। ਜੀ। ਜੀ।
ਇਹ ਲੌਜਿਕ ਇਹ ਹੈ ਜੀ ਪਿੱਛੇ।
ਜੀ।
ਤੁਸੀਂ ਉਹ ਦੂਜਾ ਦੱਸਣਾ ਮੈਨੂੰ ਹੁਣ ਕਿ ਜੇ ਬਿੱਲੀ ਰਾਹ ਕੱਟ ਜਾਵੇ ਪਿੱਛੇ ਕਿਉਂ ਮੁੜਨਾ ਚਾਹੀਦਾ?
ਜੀ। ਹਾਂ, ਤੇ ਪਿੱਛੇ ਕਿਉਂ ਮੁੜਨਾ ਚਾਹੀਦਾ?
ਅਗਲੀ ਵੀਡੀਓ ਦੇ ਵਿੱਚ ਆਪਾਂ ਉਹਦਾ ਖੁਲਾਸਾ ਕਰਾਂਗੇ ਕਿ ਕਿਉਂ ਮੁੜਦੇ ਸੀ।
ਜੀ। ਤੇ ਮੇਰੇ ਖਿਆਲ ਦੇ ਨਾਲ ਬਹੁਤ ਸਾਰੇ ਵੀਰਾਂ ਨੂੰ ਇਹ ਪਤਾ ਹੋਣਾ, ਕਿਉਂਕਿ ਅਸੀਂ ਇੱਕ ਦੋ ਵਾਰ ਪਿੰਡ ਦੇ ਵਿੱਚ ਬਹੁਤ ਵਾਰ ਇਹ ਗੱਲ ਕੀਤੀ ਆ।
ਹੂੰ,
ਤੇ ਜੇਕਰ ਉਹਨਾਂ ਨੂੰ ਪਤਾ ਹੈ, ਉਹ ਕਮੈਂਟ ਜ਼ਰੂਰ ਕਰ ਦਿਓ ਜੀ ਇਹਦੇ ਵਿੱਚ।
ਜ਼ਰੂਰ ਕਰਿਓ।
ਆਪਾਂ ਫਿਰ ਦੂਸਰੀ ਵੀਡੀਓ 'ਚ ਦੱਸਾਂਗੇ ਕਿੰਨਿਆਂ ਕੁ ਨੂੰ ਪਤਾ ਸੀ ਤੇ ਕਿੰਨਿਆਂ ਕੁ ਨੂੰ ਨਹੀਂ ਪਤਾ ਸੀ, ਔਰ ਹਾਂ ਜੇ ਪਤਾ ਸੀ ਤੇ ਉਹ ਸਹੀ ਪਤਾ ਸੀ ਕਿ ਨਹੀਂ ਸਹੀ ਪਤਾ ਸੀ। ਠੀਕ ਹੈ ਜੀ। ਹੁਣ ਆਪਾਂ ਵੀਡੀਓ ਨੂੰ ਬਾਹਲਾ ਲੰਮਾ ਨਾ ਕਰੀਏ।
ਹੂੰ, ਅੱਜ ਆਪਾਂ ਇੱਥੇ ਗੱਲ ਮੁਕਾਉਂਦੇ ਹਾਂ, ਹਨਾ ਜੀ।
ਮੈਂ ਕਹਿੰਦਾ ਜੀ ਇੱਥੇ ਆਪਾਂ ਸਾਰਿਆਂ ਦਾ ਜੀ ਗੱਲ ਖਤਮ ਕਰਕੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।